ਅੱਲਾ ਭਾਈ ਸੀ ਸਾਡਾ ਸਹਾਰਾ ਜੀ, ਉਹ ਵੀ ਲੈ ਲਿਆ, ਉਹ ਵੀ ਚਿੱਟੇ ਦੀ ਭੇਟ ਚੜ ਗਿਆ ਜੀ। ਅਸੀਂ ਕੀ ਕਰਾਂਗੇ? ਸਾਡੇ ਕੋਲ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ ਜੀ, ਪਿਓ ਵੀ ਨਹੀਂ ਹੈਗਾ ਵੀ ਕਿਹਨੂੰ ਦੁੱਖ ਸੁਣਾਵਾਂਗੇ ਅਸੀਂ। ਮੇਰਾ ਭਾਈ ਤਾਂ ਜੀ ਆ ਪਿਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਹੋਰ ਵੀ ਪਿੰਡਾਂ ਦੇ ਲੋ ਪਿੰਡਾਂ ਦੇ ਮੁੰਡੇ ਲਾਉਂਦੇ ਨਹੀਂ, ਸਾਡੇ ਪਿੰਡ ਦੇ ਹੋਰ ਵੀ ਮੁੰਡੇ ਲਾਉਂਦੇ ਨਹੀਂ, ਇਹਦੇ ਯਾਰ ਦੋਸਤ ਸਾਰੇ ਲਾਉਂਦੇ ਆ ਜੀ, ਉਹ ਤਾਂ ਬਚ ਜਾਣ ਜੀ। ਪਿੰਡ ਵਾਲਿਆਂ ਨੂੰ ਦੇਖਣਾ ਚਾਹੀਦਾ ਜੀ, ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇੱਕ ਤਾਂ ਪਿਆ ਗਾ ਵੀ ਹੋਰ ਵੀ ਮਰ ਜਾਣਗੇ ਐਵੇਂ।
ਕਿਸੇ ਮੰਤਰੀ ਦਾ ਮੁੰਡਾ ਮਰਿਆ ਹੁੰਦਾ ਨਾ ਜੀ, ਇੱਥੇ ਭੱਜੇ ਆਉਂਦੇ ਫੁੱਲ ਲੈ ਕੇ ਜੀ, ਉਹਦੀ ਆਏ ਆਉਂਦੇ ਜੀ। ਹਾਂ ਭਈਆ ਮੇਰੇ ਭਾਈ ਦੀ ਲਾਸ਼ ਜੀ, ਚਾਰ ਦਿਨ ਹੋ ਗਏ ਅਸੀਂ ਸੜਕਾਂ ਤੇ ਰੁਲਦੇ ਫਿਰਦੇ ਆ ਜੀ। ਨੀਂਦ ਵੀ ਨਹੀਂ ਆਉਂਦੀ ਜੀ, ਡਰ ਲੱਗਦਾ ਜੀ ਕਿਤੇ ਕੁਝ ਹੋਰ ਨਾ ਹੋ ਜੇ ਜੀ। ਅਸੀਂ ਕੀ ਕਰਾਂਗੇ ਜੀ, ਅਸੀਂ ਤਾਂ ਜਮਾਂ ਇਕੱਲੇ ਰਹਿ ਗਏ ਜੀ। ਮੇਰੇ ਡੈਡੀ ਤੋਂ ਬਾਅਦ ਜੀ ਸਾਡਾ ਸਾਰਾ ਕੁਝ ਵੇਚਤਾ ਜੀ, ਕਣਕ ਦਾ ਦਾਣਾ ਤੱਕ ਵੀ ਨਹੀਂ ਛੱਡਿਆ ਘਰੇ ਜੀ।
ਹੂੰ।
ਸਾਡੇ ਘਰੇ ਆਟਾ ਵੀ ਨਹੀਂ ਹੋਣਾ ਜਿਸ ਟਾਈਮ ਜੀ, ਅਸੀਂ ਮੁੱਲ ਲੈ ਕੇ ਖਾਂਦੇ ਆ ਜੀ। ਉਹ ਪਿਆ ਮੇਰਾ ਭਰਾ ਜੀ। ਅਸੀਂ ਤਾਂ ਐਂ ਕਹਿੰਦੇ ਆ ਜਿਹੜਾ ਚਿੱਟਾ ਵੇਚਦੇ ਸਾਰੇ ਫੜੇ ਆਣ ਜੀ, ਚਿੱਟਾ ਖਤਮ ਕੀਤਾ ਜਾਵੇ ਜੀ।
ਨਸ਼ੇ ਨਾਲ ਹੁਣ ਇੱਥੇ ਵੀ ਕਹਿ ਦਿੰਦੇ ਨੇ ਬਾਹਲੇ ਲੋਕ ਆਉਂਦੇ ਨਹੀਂ, ਨਸ਼ੇ ਨਾਲ ਮਰ ਗਿਆ ਜੀ, ਨਸ਼ਾ ਕਰਕੇ ਮਰ ਗਿਆ। ਕਿਹੜਾ ਕੋਈ ਜੰਗ ਲੜਦਾ ਮਰਿਆ? ਸਾਨੂੰ ਪਤਾ ਨਸ਼ੇ ਨਾਲ ਮਰਿਆ, ਜੰਗ ਕਰਦਾ ਨਹੀਂ ਮਰਿਆ। ਪਰ ਉਹ ਮਾਂ ਦਾ ਕੀ ਕਸੂਰ ਹੈ? ਨੇ ਪੱਚੀ ਸਾਲ ਪਾਲ ਕੇ ਢਿੱਡ 'ਚ ਨੌ ਮਹੀਨੇ ਕੁੱਖ 'ਚ ਕਰਕੇ ਸਮਾਜ ਚ ਲਾਇਆ, ਮਰਿਆ ਤਾਂ ਉਹ ਕਾਹਦੇ ਨਾਲ? ਦੁੱਧ ਨਾਲ, ਘਿਓ ਨਾਲ, ਦਹੀਂ ਨਾਲ ਜਾਂ ਗਰਾਊਂਡ 'ਚ ਥੋੜੀ ਮਰਿਆ। ਜਿਹੜੀ ਚੀਜ਼ ਸਰਕਾਰ ਸਾਡੇ ਗਲੀਆਂ ਮਹੱਲਿਆਂ 'ਚ ਵਿਕਾ ਰਹੀ ਹੈ, ਸਰਕਾਰ ਹੀ ਕਹਾਂਗੇ ਭਈ ਜਦੋਂ ਪ੍ਰਸ਼ਾਸਨ ਦੀ ਅੱਖਾਂ ਸਾਹਮਣੇ ਵਿਕਦਾ, ਕੋਲੇ ਚੌਂਕੀ ਹੈ।
ਹੂੰ
ਆਹ ਪਿੰਡ ਦਾ ਨੌਜਵਾਨ ਰੋਜ਼ ਆਪਾਂ ਦੇਖਦੇ ਹਾਂ, ਪਿੰਡ ਦੀਆਂ ਬੁੜੀਆਂ ਕੁੜੀਆਂ ਸ਼ਰੇਆਮ ਕਹਿੰਦੀਆਂ ਅਸੀਂ ਵੇਚਾਂਗੀਆਂ, ਉਹਨਾਂ ਘਰੋਂ ਚਿੱਟਾ ਲੈ ਕੇ ਮਰਿਆ, ਜਿਹੜੀਆਂ ਕਹਿੰਦੀਆਂ ਸੀ ਪਹਿਲਾਂ ਅਸੀਂ ਵੇਚਾਂਗੀਆਂ।
ਜੀ। ਪਰਵਿੰਦਰ, ਇੱਕੋ ਸਮਾਂ ਜਦੋਂ ਪਰਵਿੰਦਰ ਉਹਨਾਂ ਲੋਕਾਂ ਦੇ ਘਰਾਂ ਤੱਕ ਵੜਦਾ ਹੈ ਕਿ ਜਵਾਨ ਪੁੱਤ ਬਚਾਉਣੇ ਨੇ, ਅੱਜ ਫੇਰ ਇੱਕ ਜਵਾਨ ਪੁੱਤ ਦੀ ਲਾਸ਼ ਮੈਂ ਇੱਥੇ ਦੇਖ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂ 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 ਜੀ। ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦੀ ਨਾਕਾਮੀ ਕਹੂੰ ਬਾਈ, ਲੋਕਾਂ ਦੀ ਨਾਕਾਮੀ ਹੈ। ਪੁੱਛ ਕਿਵੇਂ, ਜਦੋਂ ਆਪਾਂ ਲੜਾਈ ਲੜੀ ਆ, ਲੋਕਾਂ ਦੇ ਘਰਾਂ 'ਚ ਵੜ ਕੇ ਦਿਖਾਇਆ, ਪਤਾ ਵੀ ਇੱਥੇ ਚਾਰ ਘਰ ਨਸ਼ਾ ਵੇਚੀ ਜਾਂਦੇ ਆ, ਤਾਂ ਲੋਕ ਉਹਨੂੰ ਹਟਾਉਂਦੇ ਕਿਉਂ ਨਹੀਂ?
ਜੀ,
ਆਪਾਂ ਪ੍ਰਸ਼ਾਸਨ ਤੋਂ ਆਸ ਨਹੀਂ ਰੱਖੋ, ਪ੍ਰਸ਼ਾਸਨ ਤਾਂ ਹਟਾਉਂਦਾ ਨਹੀਂ।
ਪਹਿਲੀ ਗੱਲ ਤਾਂ ਬਾਈ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਥੇ ਗਿਆਰਾਂ ਮੌਤਾਂ ਹੋ ਗਈਆਂ ਇਸ ਏਰੀਏ 'ਚ। ਮੰਨ ਲਓ ਇਹਦੇ ਜਿਹੜੇ ਆਲੇ ਦੁਆਲੇ, ਪਿੰਡ ਨਹੀਂ ਕਹਿੰਦਾ ਮੈਂ ਤੁਹਾਨੂੰ, ਏਰੀਆ ਵੀ ਜਿਹੜਾ ਘਰਾਂ ਦਾ, ਗਿਆਰਾਂ ਮੌਤਾਂ ਹੋ ਗਈਆਂ, ਬਾਰ੍ਹਵੀਂ ਮੌਤ ਹੋਈ ਆ।
ਹੂੰ ਜੀ ਜੀ
ਪਹਿਲਾਂ ਆਪਾਂ ਤਮਾਸ਼ਾ ਦੇਖਦੇ ਰਹੇ ਯਾਰ, ਜਵਾਕ ਮਰ ਜਾਂਦਾ ਸੀ, ਚੱਕ ਕੇ ਲਿਆ ਕੇ ਸੇਵਾਂ 'ਚ ਫੂਕ ਦਿੰਦੇ ਸੀ, ਤੇ ਅੱਜ ਚੱਕ ਕੇ ਲਿਆਂਦਾ ਤੇ ਫਿਰ ਇਹਦੇ ਪਰਿਵਾਰ ਕੋਲ ਤਾਂ ਆਟਾ ਨਹੀਂ ਖਾਣ ਨੂੰ ਘਰੇ, ਠੀਕ ਆ, ਇਹ ਰੋਟੀ ਕਿੱਥੋਂ ਖਾਣਗੇ?
ਹੂੰ ਹੂੰ
ਪਹਿਲਾਂ ਇੱਥੇ ਇੱਕ ਭੈਣ ਦਾ ਦੋ ਭਰਾ ਇਕੱਠੇ ਮਰ ਗਏ ਸੀ ਬਾਈ ਇੱਕੇ ਘਰੇ, ਉਹਨਾਂ ਦੀਆਂ ਚਲੋ ਭੈਣਾਂ ਦਾ ਵਿਆਹ ਸੀ ਕੀਤਾ।
ਹੂੰ
ਇਹ ਅਸੀਂ ਕੋਈ ਨਿੱਜੀ ਆਪਦੇ ਖਾਤਰ ਥੋੜੀ ਮੰਗਦੇ ਆ, ਇਹਨਾਂ ਦੇ ਪਰਿਵਾਰ ਲਈ ਮੰਗਦੇ ਆ।
ਹੂੰ ਹੂੰ
ਚਿੱਟੇ ਦੇ ਕਾਰਨ ਮੇਰੇ ਪੁੱਤ ਨੇ ਜਾਨ ਦੇ ਤੀ ਜੀ। ਜਾਨ ਲੱਗ ਗਈ ਇਹਦੀ ਚਿੱਟੇ ਦੇ ਕਾਰਨ ਮੇਰੇ ਪੁੱਤ ਦੀ। ਨਸ਼ੇ ਬਾਹਲੇ ਕਰਦਾ ਸੀ, ਟੀਕੇ ਬਾਹਲੇ ਲਾਉਂਦਾ ਸੀ। ਕੰਮ ਤਾਂ ਪੁੱਤ ਇਹ ਭਰਤੀਆਂ ਹੀ ਦੇਖਦਾ ਫਿਰਦਾ ਰਹਿੰਦਾ ਸੀਗਾ, ਕਿਤੇ ਦਿਹਾੜੀ ਵਗ ਜਾਂਦਾ, ਜਦੋਂ ਭਰਤੀ ਆ ਜਾਂਦੀ ਭਰਤੀ ਦੇਖ ਆਉਂਦਾ। ਹੁਣ ਦੇਖ ਕੇ ਆਇਆ ਸੀ ਵੀਹ ਤਰੀਕ ਨੂੰ ਭਰਤੀ ਦੇਖ ਕੇ ਆਇਆ ਸੀਗਾ।
ਹੂੰ
ਕੁਛ ਨਹੀਂ ਬਣਿਆ, ਚੌਥੇ ਗੇੜੇ 'ਚ ਇਹਦੀ ਰੇਸ ਨਹੀਂ ਲੱਗੀ ਹੈਗੀ।
ਹੂੰ
ਪਤਾ ਨਹੀਂ ਕੀ ਹੋਇਆ ਕੀ ਨਾ, ਬਸ ਰੋਂਦਾ ਕਲਾਂ ਤਾਂ ਘਰੇ ਵੜ ਗਿਆ। ਪਿਓ ਵੀ ਮੁੱਕ ਗਿਆ ਪਹਿਲਾਂ, ਨੌ ਮਹੀਨੇ ਹੋਏ ਪਿਓ ਨੂੰ, ਉਹੀ ਤਰੀਕ ਪੁੱਤ ਪਿਓ ਦੀ ਸੀ, ਉਹੀ ਪੁੱਤ ਦੀ ਆ ਗਈ ਗਾ।
ਹੂੰ ਕੁੜੀਆਂ ਵਿਆਹੀਆਂ ਹੋਈਆਂ ਨੇ, ਕੁਆਰੀਆਂ ਨੇ?
ਹਾਂਜੀ।
ਕਿੰਨ
ਕੁਆਰੀਆਂ ਨੇ ਪੁੱਤ ਦੋਨੇ, ਵੱਡੀ ਕੁੜੀ ਦੀ ਬੀਏ ਕਰੀ ਹੈ, ਛੋਟੀ ਦੀ ਬੀਐਸਸੀ ਕਰੀ ਹੋਈ ਹੈ।
ਘਰ ਦੇ ਹਾਲਾਤ ਠੀਕ ਨਹੀਂ ਸੀ ਜੀ। ਭਾਈ ਮੇਰਾ ਨਸ਼ੇ 'ਚ ਡੁੱਬਿਆ ਰਹਿੰਦਾ ਸੀ, ਕਮਾਈ ਦਾ ਕੋਈ ਸਾਧਨ ਨਹੀਂ। ਮੇਰਾ ਡੈਡੀ ਮੁੱਕ ਗਿਆ ਜੀ ਨੌ ਮਹੀਨੇ ਪਹਿਲਾਂ।
ਹੂੰ
ਪੜ੍ਹਾਈ ਕਾਹਦੇ ਵਾਸਤੇ ਕਰਦੇ ਜੀ? ਮਾਂ ਦਾ ਵੀ ਐਕਸੀਡੈਂਟ ਹੋ ਗਿਆ ਜੀ।
ਅੱਜ ਜ- ਹਸਪਤਾਲਾਂ 'ਚ ਜੀਭ ਵਾਲੀਆਂ ਗੋਲੀਆਂ ਜਿਹੜੀਆਂ ਐਡਨੋਕਾ ਸ਼ਰੇਆਮ ਦਿੱਤੀਆਂ ਜਾਂਦੀਆਂ। ਜੇ ਹਸਪਤਾਲਾਂ 'ਚ ਭੁੱਕੀ ਲੋਕ ਖਾਣ ਨੂੰ ਮੰਗਦੇ ਆ, ਉਹ ਕਿਉਂ ਨਹੀਂ ਦਿੱਤੀ ਜਾਂਦੀ? ਅਫੀਮ ਲੋਕ ਮੰਗਦੇ ਆ, ਉਹ ਕਿਉਂ ਨਹੀਂ ਦਿੱਤੀ ਜਾਂਦੀ? ਜਿਹੜੀ ਸਰਕਾਰ ਦੀ ਮਰਜ਼ੀ ਹੈ, ਉਹ ਚੀਜ਼ ਦਿੱਤੀ ਜਾਂਦੀ ਹੈ। ਇੱਕ ਇਹ ਜਿਹੜੀ ਸਟੇਟ ਹੈ, ਇਹਦੇ ਵੱਲੋਂ ਲੋਕਾਂ 'ਚ ਇੱਕ ਪ੍ਰੋਪੋਗੰਡਾ ਚਲਾਇਆ ਜਾਂਦਾ। ਇਹਨਾਂ ਦੇ ਪੰਜ ਦਸ ਸਟੋਟ ਹੁੰਦੇ ਨੇ, ਸਰਕਾਰ ਦੇ ਦਸ ਵੀਹ ਬੰਦੇ ਹੁੰਦੇ ਨੇ, ਉਹ ਇਹ ਗੱਲਾਂ ਲੈ ਕੇ ਜਾਂਦੇ ਨੇ ਵੀ ਇਹਨਾਂ ਲੋਕਾਂ ਨੂੰ ਪਾੜ ਕੇ ਰੱਖਿਆ ਜਾਵੇ ਤੇ ਇਹਨਾਂ ਦਾ ਇਕੱਠ ਨਾ ਹੋਵੇ।
ਬਾਹਲੇ ਬੁਰੇ ਹਾਲਾਤ ਆ ਜੀ ਸਾਡੇ ਪਿੰਡ ਦੇ ਤਾਂ, ਵਾਧੂ ਨਸ਼ਾ ਵਿਕਦਾ ਇੱਥੇ।
ਵਾਲੇ ਬਾਈ। ਹੂੰ ਹੂੰ
ਹਾਂ, ਜਦੋਂ ਗੌਰ ਹੀ ਨਹੀਂ ਕਿਸੇ ਦੀ। ਹਾਂ, ਜੇ ਪੁਲਿਸ ਵਾਲੇ ਗੌਰ ਕਰਨ, ਫੜਨ, ਉਹ ਇਹ ਤਾਂ ਪਹਿਲੀ ਤੋਂ ਰੂਟਰ ਜਾ ਵਜਾ ਕੇ ਡੱਕਰ ਦਿੰਦੇ ਨੇ।
ਸਾਡੀ ਜਵਾਨੀ ਆ, ਬੱਚੇ ਫੌਜ 'ਚ ਭਰਤੀ ਹੋਣ ਵਾਸਤੇ ਗਿਆ ਸੀ, ਦੋ ਭੈਣਾਂ ਨੇ, ਇਕੱਲਾ ਮੁੰਡਾ ਸੀ, ਪਿਓ ਸਿਰ ਤੇ ਨਹੀਂ, ਮਾਂ ਦਾ ਐਕਸੀਡੈਂਟ ਹੋਇਆ, ਕਿੱਥੋਂ ਕਮਾ ਕੇ ਬੱਚਿਆਂ ਨੂੰ ਖਵਾਊਗੀ ਉਹ?
ਹੂੰ ਹੂੰ ਹੂੰ
ਅੱਜ ਇਹਦੇ ਆ, ਕੱਲ੍ਹ ਨੂੰ ਕਿਸੇ ਦੇ ਹੋਰ ਵੀ ਹੋ ਸਕਦੀ ਹੈ ਜੀ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। ਤੁਹਾਡੇ ਯਾਦ ਹੋਣਾ ਜਦੋਂ mansa ਜ਼ਿਲ੍ਹੇ ਦੇ ਵਿੱਚ ਚਿੱਟੇ ਨੂੰ ਲੈ ਕੇ, ਨਸ਼ੇ ਨੂੰ ਲੈ ਕੇ punjab ਦੇ ਪੁੱਤ ਬਚਾਉਣ ਲਈ ਪਰਵਿੰਦਰ ਝੋਟਾ, ਸੀਰਾ ਢਿੱਲੋਂ ਤੇ ਉਹਨਾਂ ਦੇ ਹੋਰ ਬਹੁਤ ਸਾਰੇ ਨੌਜਵਾਨਾਂ ਵੱਲੋਂ ਇੱਕ ਸ਼ੁਰੂਆਤ ਕੀਤੀ ਗਈ ਸੀ। ਤੁਸੀਂ ਅਸੀਂ ਸਾਰੇ ਜਾਣਦੇ ਹਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਰ ਤਿਮਾਹੀ ਛਮਾਹੀ ਕੋਈ ਨਾ ਕੋਈ ਨੌਜਵਾਨ, ਕੋਈ ਨਾ ਕੋਈ ਜਵਾਨ ਪੁੱਤ, ਕੋਈ ਭੈਣਾਂ ਦਾ ਭਰਾ ਇਹ ਚਿੱਟੇ ਦੀ ਭੇਟ ਚੜ ਰਿਹਾ ਹੈ। mansa ਤੇ ਬਰਨਾਲਾ ਰੋਡ ਦੇ ਉੱਤੇ, ਬਰਨਾਲੇ ਦੀ ਹੱਦ, mansa ਦੀ ਹੱਦ ਦੇ ਉੱਤੇ ਇੱਕ ਦੁਖਿਆਰੀ ਮਾਂ ਸੁਖਪਾਲ ਕੌਰ ਬੈਠੀ ਹੈ। ਆਪਣੇ ਜਵਾਨ ਪੁੱਤ ਦੀ ਲਾਸ਼ ਸੜਕ ਤੇ ਲੈ ਕੇ ਪਿੰਡ ਅਤੇ ਹੋਰਾਂ ਪਿੰਡਾਂ ਦੇ ਲੋ- ਲੋਕ ਅੱਜ ਇੱਕ ਇਨਸਾਫ ਦੀ ਲੜਾਈ ਲੜ ਰਹੇ ਨੇ। ਦੋ ਕੁਆਰੀਆਂ ਭੈਣਾਂ ਜਿਨ੍ਹਾਂ ਦਾ ਇਹ ਭਰਾ ਸਹਾਰਾ ਸੀ, ਮਾਂ ਨੇ ਸ਼ਗਨ ਮਨਾਉਣੇ ਸੀ। ਮੇਰੇ ਨਾਲ ਅੱਜ ਉਹ ਮਾਂ ਸੜਕ ਤੇ ਬੈਠੀ ਹੋਈ ਸਮੇਂ ਦੀ ਹੁਕਮਰਾਨ ਸਰਕਾਰ, ਸਮੇਂ ਦੇ ਹਾਕਮਾਂ ਤੋਂ ਇਨਸਾਫ ਮੰਗ ਰਹੀ ਹੈ। ਕਰਦਾਂ ਗੱਲਬਾਤ ਮਾਂ ਸੁਖਪਾਲ ਕੌਰ ਦੇ ਨਾਲ। ਬੀਬੀ, ਕੀ ਗੱਲ ਹੋਈ ਹੈ ਸਾਰੀ? ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਦਾ ਹੈ? ਮੁੰਡੇ ਦਾ ਨਾਮ ਕੀ ਹੈ?
ਗੁਰਪ੍ਰੀਤ ਆ ਪੁੱਤ ਮੇਰੇ ਪੁੱਤ ਦਾ ਨਾਂ।
ਜੀ।
ਚਿੱਟਾ ਲਾਉਂਦਾ ਸੀ, ਟੀਕੇ ਲਾਉਂਦਾ ਸੀ ਜੀ, ਕੁਛ ਵੀ ਨਹੀਂ ਸੀ ਛੱਡਦਾ ਘਰੇ ਇਹ, ਸਾਰਾ ਕੁਛ ਵੇਚ ਦਿੰਦਾ ਸੀ ਚੱਕ ਕੇ।
ਤੁਹਾਨੂੰ ਅ, ਪਹਿਲੀ ਵਾਰ ਕਦੋਂ ਪਤਾ ਲੱਗਿਆ ਵੀ ਜਿਹੜਾ ਗੁਰਪ੍ਰੀਤ ਹੈ ਉਹ ਚਿੱਟੇ ਦਾ ਚਿੱਟਾ ਲਾਉਣ ਲੱਗ ਗਿਆ?
ਮੈਂ ਤਾਂ ਪੁੱਤ ਕੱਪੜੇ ਧੋ ਕੇ ਹਟੀ ਸੀ, ਕੱਪੜੇ ਧੋ ਕੇ ਕੋਠੇ ਤੇ ਸੁੱਕਣੇ ਪਾਉਣ ਚੜੀ ਸੀਗੀ।
ਇਹ ਕਦੋਂ ਦੀ ਗੱਲ ਹੈ?
ਇਹ ਹੋ ਗਏ ਕਈ ਦਿਨ।
ਹੂੰ।
ਟੀਕਾ ਲਾਈ ਜਾਂਦਾ ਗਾ। ਮੈਂ ਆਖਿਆ ਪੁੱਤ ਆਹ ਕੀ ਕਰਦਾ ਤੂੰ, ਤੂੰ ਇਹ ਕੰਮ ਨਾ ਕਰਿਆ ਕਰ।
ਹੂੰ।
ਕਹਿੰਦਾ ਮਾਂ ਮੈਂ ਤਾਂ ਕਬੂਤਰਾਂ ਦੇ ਲਾਉਣਾ ਗਾ। ਮੈਨੂੰ ਇਹ ਜਵਾਬ ਦਿੱਤਾ ਇਹਨੂੰ।
ਹੂੰ।
ਉੱਥੋਂ ਦਾ ਮੈਂ ਚੁੱਪ ਕਰਕੇ ਆ ਗਈ, ਪੌੜੀ ਤੋਂ ਮਸਾਂ ਉਤਰੀ, ਆ ਕੇ ਮੈਂ ਮੰਜੇ ਤੇ ਡਿੱਗ ਗਈ ਪੁੱਤ। ਮੈਨੂੰ ਫਿਰ ਪਤਾ ਨਹੀਂ ਲੱਗਿਆ ਵੀ ਕੀ ਹੋ ਗਿਆ ਕੀ ਨਾ।
ਹੂੰ।
ਚਿੱਟੇ ਦੇ ਕਾਰਨ ਮੇਰੇ ਪੁੱਤ ਨੇ ਜਾਨ ਦੇਤੀ, ਜਾਨ ਲੱਗ ਗਈ ਇਹਦੀ ਚਿੱਟੇ ਦੇ ਕਾਰਨ ਮੇਰੇ ਪੁੱਤ ਦੀ। ਨਸ਼ੇ ਬਾਹਲੇ ਕਰਦਾ ਸੀ, ਟੀਕੇ ਬਾਹਲੇ ਲਾਉਂਦਾ ਸੀ।
ਤੁਹਾਨੂੰ ਹੁਣੇ ਪਤਾ ਚੱਲਿਆ ਇਸ ਗੱਲ ਦਾ ਵੀ ਹੁਣ ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਪਹਿਲਾਂ ਵੀ ਪਹਿਲਾਂ ਵੀ ਪਤਾ ਸੀਗਾ ਮੈਨੂੰ।
ਹੂੰ।
ਆਹ ਪੰਦਰਾਂ ਵੀਹ ਦਿਨਾਂ ਦਾ ਮੈਨੂੰ ਜੰਮੀ ਪਤਾ ਲੱਗ ਗਿਆ ਸੀਗਾ, ਪੰਦਰਾਂ ਕੁ ਦਿਨਾਂ ਦਾ ਤਾਂ।
ਹੂੰ।
ਉਹਦੇ ਨਾਲ ਤਾਂ ਮੈਨੂੰ ਜੰਮੀ ਪਤਾ ਲੱਗ ਗਿਆ ਜਦੋਂ ਮੈਂ ਆਪਦੀ ਅੱਖੀਂ ਟੀਕਾ ਲਾਉਂਦਾ ਦੇਖ ਲਿਆ।
ਕਿੰਨੀ ਕੁ ਉਮਰ ਸੀ, ਕੀ ਕਰਦਾ ਸੀ ਕੰਮ ਕਾਰ?
ਕੰਮ ਤਾਂ ਪੁੱਤ ਇਹ ਭਰਤੀਆਂ ਹੀ ਦੇਖਦਾ ਫਿਰਦਾ ਰਹਿੰਦਾ ਸੀਗਾ, ਕਿਤੇ ਦਿਹਾੜੀ ਪਾ ਕੇ ਨਾ ਜਦੋਂ ਭਰਤੀ ਆ ਜਾਂਦੀ ਭਰਤੀ ਦੇਖ ਆਉਂਦਾ। ਹੁਣ ਦੇਖ ਕੇ ਆਇਆ ਸੀ ਵੀਹ ਤਰੀਕ ਨੂੰ ਭਰਤੀ ਦੇਖ ਕੇ ਆਇਆ ਸੀਗਾ।
ਹੂੰ।
ਕੁਛ ਨਹੀਂ ਬਣਿਆ, ਚੌਥੇ ਗੇੜੇ 'ਚ ਇਹਦੀ ਰੇਸ ਨਹੀਂ ਲੱਗੀ ਹੈਗੀ।
ਹੂੰ।
ਪਤਾ ਨਹੀਂ ਕੀ ਹੋਇਆ ਕੀ ਨਾ, ਬਸ ਰੋਂਦਾ ਕਲਾਂ ਤਾਂ ਘਰੇ ਵੜ ਗਿਆ, ਮੁੜ ਕੇ ਘਰੇ ਨਹੀਂ ਆਇਆ ਹੈਗਾ। ਇੱਕ ਰਾਤ ਕੱਟੀ ਹੈ ਮੇਰੇ ਕੋਲੇ, ਤੜਕੇ ਨੂੰ ਫੇਰ ਕੋਠੇ ਤੇ ਚੜ੍ਹ ਗਿਆ। ਮਾਂ ਮੈਨੂੰ ਚਾਹ ਪਾ ਦੇ, ਮੈਂ ਚਾਹ ਪਾ ਕੇ ਦੇਤੀ, ਆ ਕੇ ਚਾਹ ਪੀ ਲਈ।
ਹੂੰ।
ਫੇਰ ਪੈ ਗਿਆ, ਫੇਰ ਉੱਠ ਕੇ ਫੇਰ ਬਾਹਰ ਨੂੰ ਵਗ ਗਿਆ। ਫੇਰ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਕਿੱਥੇ ਆ ਕਿੱਥੇ ਨਾ। ਫਿਰ
ਬੀਬੀ, ਜਿਹੜੇ ਲੋਕ ਜਵਾਨ ਪੁੱਤਾਂ ਨੂੰ ਚਿੱਟੇ ਤੇ ਲਾ ਰਹੇ ਨੇ, ਇਹ ਨਸ਼ੇ ਦੇ ਤਸਕਰਾਂ, ਇਹਨਾਂ ਗੰਦੀਆਂ ਸੋਚਾਂ ਨੂੰ ਕਹਿਣਾ ਕੀ ਚਾਹੁੰਦੇ ਹੋਗੇ?
ਉਹ ਫੜੇ ਜਾਣ ਜੇ ਚਿੱਟਾ ਵੇਚਦੇ ਨੇਗੇ।
ਹੂੰ।
ਬਗਾਨੇ ਪੁੱਤਾਂ ਦੀਆਂ, ਮੇਰੇ ਪੁੱਤ ਦੀ ਤਾਂ ਲਾਸ਼ ਬਣ ਗਈ, ਹੋਰ ਵੀ ਬਚ ਜਾਣ, ਹੋਰ ਵੀ ਪੁੱਤ ਬਚ ਜਾਣ ਮੇਰੇ।
ਹੂੰ।
ਮੇਰੇ ਪੁੱਤ ਤਾਂ ਆ ਪਿਆ ਗਾ ਹੁਣ ਲੋਥ ਬਣਿਆ, ਚਿੱਟਾ ਲਾ ਕੇ ਆ ਪਿਆ ਗਾ।
ਕਿੰਨੀ ਤਰੀਕ ਦੀ ਗੱਲ ਹੈ, ਕਿੰਨੇ ਦਿਨ ਪ- ਪਹਿਲਾਂ ਦੀ ਗੱਲ ਹੈ ਇਹ?
ਬਾਈ ਤਰੀਕ ਦੀ ਗੱਲ ਆ।
ਹੂੰ।
ਬਾਈ ਤਰੀਕ ਦੀ ਗੱਲ ਆ।
ਵਿਆਹ ਹੋਇਆ ਸੀ?
ਕੁਮਾਰਾ ਗਾ ਪੁੱਤ, ਵਿਆਹ ਨਹੀਂ। ਪਿਓ ਵੀ ਮੁੱਕ ਗਿਆ ਪਹਿਲਾਂ, ਨੌ ਮਹੀਨੇ ਹੋਏ ਪਿਓ ਨੂੰ, ਉਹੀ ਤਰੀਕ ਪੁੱਤ ਪਿਓ ਦੀ ਸੀ, ਉਹੀ ਪੁੱਤ ਦੀ ਹੈਗੀ ਗਾ।
ਹੂੰ।
ਹਾਂਜੀ।
ਕੁੜੀਆਂ ਵਿਆਹੀਆਂ ਹੋਈਆਂ ਨੇ, ਕੁਆਰੀਆਂ ਨੇ? ਕਿੰਨ
ਕੁਮਾਰੀਆਂ ਨੇ ਪੁੱਤ ਦੋਨੇ। ਵੱਡੀ ਕੁੜੀ ਦੀ ਬੀਏ ਕਰੀ ਹੈ, ਛੋਟੀ ਦੀ ਬੀਐਸਸੀ ਕਰੀ ਹੋਈ ਹੈ। ਕੁਮਾਰੀਆਂ ਕੁੜੀਆਂ ਨੇ ਮੇਰੀਆਂ ਦੋਨੇ।
ਨਾਲ ਬੈਠੀਆਂ ਕੁੜੀਆਂ। ਕੀ ਨਾਮ ਆ ਤੁਹਾਡਾ?
ਰਵਿੰਦਰ ਕੌਰ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੇਰੀ ਬੀਏ ਕਲੀਅਰ ਹੈ ਜੀ, ਪੀਜੀਡੀਸੀ ਚੱਲੀ ਜਾਂਦੀ ਹੈ ਜੀ।
ਹੂੰ।
ਰਵਿੰਦਰ, ਤੁਹਾਨੂੰ ਕਦੋਂ ਪਤਾ ਚੱਲਦਾ ਹੈ ਕਿ ਸਾਡਾ ਭਰਾ ਚਿੱਟੇ ਦੀ ਲਪੇਟ 'ਚ ਆ ਗਿਆ ਜਾਂ ਚਿੱਟਾ ਲਾਉਣ ਲੱਗਿਆ ਹੋਇਆ ਹੈ? ਜਾਂ ਜਿਹੜੇ ਲੋਕ ਚਿੱਟਾ ਨੌਜਵਾਨ ਲਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਹੈ ਹੁਣ?
ਅਸੀਂ ਤਾਂ ਐਂ ਚਾਹੁੰਦੇ ਹਾਂ ਜੀ, ਜਿਹੜੇ ਨਸ਼ੇ ਕਰਾਉਂਦੇ ਆ ਜੀ, ਸਾਡੇ ਵਰਗੇ ਗਰੀਬਾਂ ਦੇ ਘਰ ਬਰਬਾਦ ਕਰੀ ਜਾਂਦੇ ਆ ਜੀ। ਸਾਡੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ ਉਹ ਰੋਲੀ ਜਾਂਦੇ ਆ ਚਿੱਟਿਆਂ ਦੇ ਵਿੱਚ ਜੀ। ਉਹਨਾਂ ਦੀਆਂ ਮਾਵਾਂ ਪਿੱਛੋਂ ਪਿੱਛੋਂ ਤੜਫਦੀਆਂ ਨੇ ਜੀ, ਆਪ ਤਾਂ ਉਹ ਮਰ ਜਾਂਦੇ ਆ ਜੀ। ਉਹ ਪਿਆ ਮੇਰਾ ਭਰਾ ਜੀ। ਅਸੀਂ ਤਾਂ ਐਂ ਕਹਿੰਦੇ ਆ, ਜਿਹੜੇ ਚਿੱਟਾ ਵੇਚਦੇ ਆ ਸਾਰੇ ਫੜੇ ਜਾਣ ਜੀ, ਚਿੱਟਾ ਖਤਮ ਕੀਤਾ ਜਾਵੇ ਜੀ। ਸਾਡੀ ਤਾਂ ਆਹੀ ਮੰਗ ਆ ਜੀ।
ਤੁਹਾਨੂੰ ਕਿੰਨਾ ਚਿਰ ਪਹਿਲਾਂ ਪਤਾ ਲੱਗਿਆ ਕਿ ਗੁਰਪ੍ਰੀਤ ਚਿੱਟਾ ਲਾਉਂਦਾ ਹੈ?
ਮੇਰੇ ਡੈਡੀ ਤੋਂ ਬਾਅਦ ਜੀ ਸਾਡਾ ਸਾਰਾ ਕੁਛ ਵੇਚਤਾ ਜੀ, ਕਣਕ ਦਾ ਦਾਣਾ ਤੱਕ ਵੀ ਨਹੀਂ ਛੱਡਿਆ ਘਰੇ ਜੀ।
ਹੂੰ।
ਸਾਡੇ ਘਰੇ ਆਟਾ ਵੀ ਨਹੀਂ ਹੋਣਾ ਜਿਸ ਟਾਈਮ ਜੀ, ਅਸੀਂ ਮੁੱਲ ਲੈ ਕੇ ਖਾਂਦੇ ਆ ਜੀ।
ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਜਿਹੜੇ ਲੋਕ ਉਹਨੂੰ ਚਿੱਟਾ ਲਵਾਉਂਦੇ ਸੀ ਆ ਕੇ, ਉਹਨਾਂ ਨੂੰ ਕਦੇ ਟੋਕਣ ਦੀ ਕੋਸ਼ਿਸ਼ ਕੀਤੀ ਜਾਂ ਕੌਣ ਨੇ?
ਮੇਰੇ ਪਾਪਾ, ਮੇਰੇ ਦਾਦਾ ਨੇ ਜੀ, ਉਹਨਾਂ ਨੇ ਬਹੁਤ ਲੜਦੇ ਸੀ ਜੀ ਵੀ ਤੂੰ ਨਾ ਘਰੇ ਵਾੜਿਆ ਕਰ ਲੋਕਾਂ ਨੂੰ, ਵੀ ਤੇਰੇ ਦੋ ਭੈਣਾਂ ਨੇਗੀਆਂ, ਤੂੰ ਨਾ ਕਿਸੇ ਨੂੰ ਵਾੜਿਆ ਕਰ। ਮੇਰੇ ਪਾਪੇ ਨਾਲ ਜੀ ਬਹੁਤ ਲੜਾਈ ਹੋਈ ਹੈ ਜੀ। ਮੇਰਾ ਪਾਪਾ ਕਹਿੰਦਾ ਰਹਿੰਦਾ ਸੀ ਵੀ ਕਿਸੇ ਨੂੰ ਘਰ ਨਾ ਵਾੜ, ਅੱਜ ਕੱਲ੍ਹ ਟਾਈਮ ਬਹੁਤ ਮਾੜਾ ਜੀ, ਨਾਲ ਦੀ ਮਾਰ ਜਾਂਦੇ ਆ ਜੀ। ਮੇਰੇ ਭਾਈ ਨਾਲ ਵੀ ਐਂ ਕੀਤਾ ਜੀ, ਚਿੱਟਾ ਜੀ, ਇੰਨਾ ਚਿੱਟਾ ਚਿੱਟੇ ਟੀਕੇ ਲਾ ਕੇ ਜੀ ਉਹਦੀ ਮੌਤ ਹੋ ਗਈ ਜੀ।
ਗੁੜੀ, ਕੀ ਨਾਮ ਤੁਹਾਡਾ?
ਹਰਜਿੰਦਰ ਕੌਰ ਜੀ।
ਉੱਚੀ ਬੋਲੋ।
ਹਰਜਿੰਦਰ ਕੌਰ ਜੀ।
ਹਾਂ, ਹਰਜਿੰਦਰ, ਕੀ ਕੀਤਾ ਹੋਇਆ, ਕੀ ਸਟੱਡੀ ਕਰ ਰਹੇ ਹੋ?
ਮੈਂ B S C non medical ਕਰੀ ਹੋਈ ਕਰੀ ਹੋਈ ਹੈ ਜੀ। ਬੀ ਐਡ 'ਚ ਐਡਮਿਸ਼ਨ ਕਰਾਉਣੀ ਸੀ ਪਰ ਕਰਾਈ ਨਹੀਂ ਜੀ।
ਹੂੰ।
ਘਰ ਦੇ ਹਾਲਾਤ ਠੀਕ ਨਹੀਂ ਸੀ ਜੀ। ਭਾਈ ਮੇਰਾ ਨਸ਼ੇ 'ਚ ਡੁੱਬਿਆ ਰਹਿੰਦਾ ਸੀ, ਕਮਾਈ ਦਾ ਕੋਈ ਸਾਧਨ ਨਹੀਂ। ਮੇਰਾ ਡੈਡੀ ਮੁੱਕ ਗਿਆ ਜੀ ਨੌ ਮਹੀਨੇ ਪਹਿਲਾਂ।
ਹੂੰ।
ਪੜ੍ਹਾਈ ਕਾਹਦੇ ਵਾਸਤੇ ਕਰਦੇ ਜੀ? ਮਾਂ ਦਾ ਵੀ ਐਕਸੀਡੈਂਟ ਹੋ ਗਿਆ ਜੀ।
ਹੂੰ।
ਕਿ ਭਾਈ ਨੂੰ ਜੇ ਕਹਿੰਦੇ ਸੀ ਫੀਸਾਂ ਨੂੰ, ਭਾਈ ਨਸ਼ੇ ਕਰਦਾ ਸੀ, ਉਹ ਹਰੇਕ ਚੀਜ਼ ਵੇਚ ਦਿੰਦਾ ਸੀ, ਪੈਸੇ ਕੱਢ ਕੇ ਲੈ ਜਾਂਦਾ ਸੀ ਜੀ। ਸਮਾਨ ਸੀ ਉਹ ਵੀ ਨਹੀਂ ਛੱਡਿਆ। ਹਾਏ।
ਗੁਰਪ੍ਰੀਤ ਨਾਲ ਗੱਲ ਚੱਲਦੀ ਸੀ ਕਿ ਇੱਕ ਭੈਣ Harjinder Kaur B S C non medical ਕਰ ਰਹੀ ਹੋਵੇ, ਦੂਸਰੀ ਪੀਜੀਡੀਸੀ ਦੀ ਪੜ੍ਹਾਈ ਕਰ ਰਹੀ ਹੋਵੇ, ਉਹਨਾਂ ਨਾਲ ਗੱਲ ਨਹੀਂ ਹੋਈ ਇਸ ਵਿਸ਼ੇ ਤੇ ਵੀ ਸਾਡਾ ਭਵਿੱਖ, ਸਾਡੀ ਜ਼ਿੰਦਗੀ ਕਿਉਂ ਰੋਲ ਦਾਂਗਾ?
ਮੈਨੂੰ ਕਹਿ ਦਿੰਦਾ ਜੀ, ਆਪਾਂ ਦੋਨੇ ਤਿਆਰੀ ਲਾਉਣ ਜਾਇਆ ਕਰਾਂਗੇ, ਤੂੰ ਵੀ ਪੋਸਟਾਂ ਭਰਦੀ, ਮੈਂ ਵੀ ਪੋਸਟਾਂ ਭਰਿਆ ਕਰੂੰਗਾ। ਮੈਂ ਤਾਂ ਉਹਨੂੰ ਐਂ ਕਹਿੰਦੀ ਰਹਿੰਦੀ, ਪੋਸਟਾਂ ਆਈਆਂ ਨੇ, ਆਪਾਂ ਪੋਸਟਾਂ ਭਰਾਂਗੇ, ਦੋਨੇ ਤਿਆਰੀ ਲਾਉਣ ਜਾਇਆ ਕਰਾਂਗੇ, ਤੂੰ ਮੇਰੇ ਨਾਲ ਪੜ੍ਹ ਲਿਆ ਕਰ। ਪਹਿਲਾਂ 'ਚ ਭਰਤੀ ਦੇਖੀ, ਉਹ 'ਚ ਪੇ ਪੇਪਰ ਵੀ ਹੋ ਗਿਆ ਸੀ ਕਲੀਅਰ। ਚਾਰ ਵਜੇ ਉੱਠ ਕੇ ਮੈਂ ਉਹਨੂੰ ਪੜ੍ਹਾਉਂਦੀ ਹੁੰਦੀ। ਮੇਰਾ ਡੈਡੀ ਉਦੋਂ, ਮੇਰਾ ਡੈਡੀ ਵੀ ਹੈਗਾ ਸੀ ਜੀ, ਮੇਰਾ ਡੈਡੀ ਦੋਨਾਂ ਨੂੰ ਉਠਾ ਦਿੰਦਾ ਵੀ ਉੱਠ ਖੜੋ, ਪੜ੍ਹ ਲਓ। ਉਦੋਂ ਜੀ ਨਾਂ ਨਹੀਂ ਆਇਆ ਜੀ ਮੈਰਿਟ ਲਿਸਟ 'ਚ। ਇਹ ਤੋਂ ਬਾਅਦ ਫਿਰ ਆਹ ਕੰਮ 'ਤੇ ਹੋ ਗਿਆ ਜੀ। ਫਿਰ ਮੇਰੇ ਡੈਡੀ ਤੋਂ ਬਾਅਦ ਤਾਂ ਬਾਹਲਾ ਨਸ਼ਾ ਕਰਨ ਲੱਗ ਗਿਆ ਜੀ। ਮੇਰੀ ਭੂਆ ਕੋਲੇ ਵਗ ਗਿਆ, ਵੀ ਭੂਆ ਕੇ ਵੀ ਛਡਾ ਦੇਣਗੇ ਜੀ। ਛੱਡਿਆ ਨਹੀਂ ਜੀ, ਉੱਥੇ ਤਾਂ ਠੀਕ ਰਿਹਾ, ਇੱਥੇ ਆ ਕੇ ਫੇਰ ਲੱਗ ਗਿਆ ਜੀ। ਇੱਥੇ ਤਾਂ ਜਮੀ ਨਹੀਂ ਹਟਿਆ ਜੀ, ਹੁਣ ਵੀ ਟੀਕਾ ਲਾ।
ਜਿਹੜੇ ਜਿਹੜੇ ਲੋਕਾਂ ਨੇ, ਜਿਹੜੇ ਘਟੀਆ ਲੋਕਾਂ ਨੇ ਗੁਰਪ੍ਰੀਤ ਨੂੰ ਚਿੱਟੇ ਤੇ ਲਾਇਆ, ਨਸ਼ੇ ਦੀ ਭੇਟ ਚਾੜਿਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਭਾਈ ਤਾਂ ਜੀ ਆਪ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਹੋਰ ਵੀ ਪਿੰਡਾਂ ਦੇ ਲੋ ਪਿੰਡਾਂ ਦੇ ਮੁੰਡੇ ਲਾਉਂਦੇ ਨਹੀਂ, ਸਾਡੇ ਪਿੰਡ ਦੇ ਹੋਰ ਵੀ ਮੁੰਡੇ ਲਾਉਂਦੇ ਨਹੀਂ, ਇਹਦੇ ਯਾਰ ਦੋਸਤ ਸਾਰੇ ਲਾਉਂਦੇ ਆ ਜੀ, ਉਹ ਤਾਂ ਬਚ ਜਾਣ ਜੀ। ਪਿੰਡ ਵਾਲਿਆਂ ਨੂੰ ਦੇਖਣਾ ਚਾਹੀਦਾ ਜੀ, ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇੱਕ ਤਾਂ ਪਿਆ ਗਾ ਵੀ ਹੋਰ ਵੀ ਮਰ ਜਾਣਗੇ ਐਵੇਂ। ਉਹਨਾਂ ਨੂੰ ਵੀ ਉਹਨਾਂ ਨੂੰ ਵੀ ਬਚਾ ਲਓ ਜੀ। ਜਿਹੜੇ ਚਿੱਟਾ ਕਰਦੇ ਨੇ ਫੜੇ ਜਾਣ, ਮੁੜ ਕੇ ਉਹਨਾਂ ਨੂੰ ਛੱਡਣ ਨਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜੀ। ਜਿਹੜੇ ਲੋਕਾਂ ਦੇ ਭਰਾ ਮਰਵਾਉਂਦੇ ਨੇ, ਮਾਵਾਂ ਦੇ ਪੁੱਤ ਮਰਵਾ ਦਿੰਦੇ ਆ ਜੀ। ਇਕੱਲਾ ਭਾਈ ਸੀ ਸਾਡਾ ਸਹਾਰਾ ਜੀ, ਉਹ ਵੀ ਲੈ ਲਿਆ, ਉਹ ਵੀ ਚਿੱਟੇ ਦੀ ਭੇਟ ਚੜ੍ਹ ਗਿਆ ਜੀ। ਅਸੀਂ ਕੀ ਕਰਾਂਗੇ? ਸਾਡੇ ਕੋਲ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ ਜੀ, ਪਿਓ ਵੀ ਨਹੀਂ ਹੈਗਾ ਵੀ ਕਿਹਨੂੰ ਦੁੱਖ ਸੁਣਾਵਾਂਗੇ ਅਸੀਂ।
ਰਵਿੰਦਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕਲ ਜਿਹੜੇ ਐਮ ਐਲ ਏ ਲੀਡਰ ਨੇ, ਜਿਹੜੇ ਵੋਟਾਂ ਵੇਲੇ ਦਾਅਵੇ ਕਰਦੇ ਨੇ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾਵਾਂਗੇ, ਚਿੱਟਾ ਮੁਕਤ ਪੰਜਾਬ ਕਰ ਦਾਂਗੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਜੀ, ਉਹ ਤੋਂ ਐਡੇ ਐਡੇ ਵਾਅਦੇ ਕਰਕੇ ਵੋਟਾਂ ਲੈ ਲੈਂਦੇ ਆ ਜੀ, ਹੁਣ ਤੱਕ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਜੀ। ਚਿੱਟਾ ਸ਼ਰੇਆਮ ਵਿਕਦਾ ਜੀ, ਉਹਨਾਂ ਨੂੰ ਸਭ ਪਤਾ ਜੀ। ਚਿ- ਜਿਹੜਾ ਚਿੱਟਾ ਵੇਚਦੇ ਆ ਜੀ, ਉਹਨਾਂ ਨੂੰ ਤਾਂ ਉਹ ਫੜਦੇ ਨਹੀਂ ਜੀ। ਇੱਥੇ ਜੀ ਹੋਰ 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 ਮਾੜਾ ਮੋਟਾ ਕੁਛ ਹੋਏ ਜੀ, ਉਹਦੀ ਆਜੂ ਜੀ। ਜੇ ਅੱਜ ਕਿਸੇ ਮੰਤਰੀ ਦਾ ਮੁੰਡਾ ਮਰਿਆ ਹੁੰਦਾ ਨਾ ਜੀ, ਇੱਥੇ ਭੱਜੇ ਆਉਂਦੇ ਫੁੱਲ ਲੈ ਕੇ ਜੀ, ਉਹਦੀ ਆਏ ਆਉਂਦੇ ਜੀ, ਹਾਂ ਭਈਆ ਮੇਰੇ ਭਾਈ ਦੀ ਲਾਸ਼ ਜੀ, ਚਾਰ ਦਿਨ ਹੋ ਗਏ ਅਸੀਂ ਸੜਕਾਂ ਤੇ ਰੁਲਦੇ ਫਿਰਦੇ ਆ ਜੀ। ਨੀਂਦ ਵੀ ਨਹੀਂ ਆਉਂਦੀ ਜੀ, ਡਰ ਲੱਗਦਾ ਜੀ ਕਿਤੇ ਕੁਛ ਹੋਰ ਨਾ ਹੋ ਜੇ ਜੀ। ਅਸੀਂ ਕੀ ਕਰਾਂਗੇ ਜੀ? ਅਸੀਂ ਤਾਂ ਜਮਾਂ ਇਕੱਲੇ ਰਹਿ ਗਏ ਜੀ, ਸਾਡਾ ਸਾਰਾ ਘਰ ਖਾਲੀ ਹੋ ਗਿਆ ਜੀ। ਅਸੀਂ ਤਾਂ ਉਹਨਾਂ ਮੰਤਰੀਆਂ ਨੂੰ ਕਹਿਣਾ, ਉਹ ਤਾਂ ਤੁਸੀਂ ਵੋਟਾਂ ਲੈ ਲੈਂਦੇ ਹੋ, ਹੁਣ ਸਾਡੇ ਵਰਗਿਆਂ ਦਾ ਹੱਲ ਵੀ ਕਰ ਦਿਓ ਕੋਈ। ਚਿੱਟਾ ਕਿਉਂ ਵੇਚਦੇ ਹੋ ਤੁਸੀਂ? ਨਸ਼ੇ ਬੰਦ ਕਰਾ ਦਿਓ। ਹਾਏ।
ਬੀਬੀ, ਸੈਂਕੜੇ ਲੋਕ ਅੱਜ ਤੁਹਾਡੇ ਹੱਕ 'ਚ ਬੈਠੇ ਨੇ, ਕਿੰਨਾ ਭੈਣਾਂ ਦਾ ਕੁਝ ਬਣ ਜਾਵੇ, ਇਸ ਮੁੰਡੇ ਇੱਕ ਮਾਂ ਨੂੰ ਇਨਸਾਫ ਮਿਲ ਜੇ। ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਨੇ, ਇਹ ਤਮਾਸ਼ਾ ਦੇਖ ਰਹੇ ਨੇ, ਜੇ ਅੱਜ ਗੁਰਪ੍ਰੀਤ ਗਿਆ ਕਿ ਕੱਲ੍ਹ ਨੂੰ ਕੋਈ ਹੋਰ ਗੁਰਪ੍ਰੀਤ ਦੀ ਵਾਰੀ ਨਾ ਆ ਜੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਜ ਸਾਥ ਦੀ ਉਮੀਦ ਕਰ ਰਹੇ ਹੋ ਵੀ ਲੋਕ ਸਾਥ ਦੇਣ?
ਹਾਂਜੀ, ਐਂ ਕਹਿੰਦੀ ਹਾਂ ਜੀ, ਮੇਰਾ ਸਾਥ ਦੇਣ, ਮੇਰੇ ਪੁੱਤ ਦਾ ਸਾਥ ਦੇਣ, ਮੇਰਾ ਸਾਥ ਦੇਣ। ਮੇਰਾ ਪੁੱਤ ਤਾਂ ਵਗ ਗਿਆ, ਹੋਰ ਪੁੱਤ ਸਾਰੇ ਬਚ ਜਾਣ, ਉਹ ਵੀ ਮੇਰੇ ਪੁੱਤ ਵਰਗੇ ਹੀ ਨੇਗੇ, ਉਹ ਵੀ ਨਸ਼ੇ ਪੱਤਿਆਂ ਤੋਂ ਬਚ ਜਾਣ, ਨਸ਼ਾ ਪੱਤਾ ਬੰਦ ਕਰਿਆ ਜਾਵੇ, ਸਾਨੂੰ ਇਨਸਾਫ ਮਿਲ ਜੇ ਇਸ ਗੱਲ ਦਾ।
ਰਵਿੰਦਰ, ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਨੇ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੋਸਤ ਮਿੱਤਰ ਜਿਹੜੇ ਇਹਦਾ ਸਰਕਲ ਹੈ ਗੁਰਪ੍ਰੀਤ ਦਾ, ਉਹ ਨਸ਼ੇ ਲਾਉਂਦੇ ਨੇ, ਚਿੱਟਾ ਲਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣੇ ਆ ਜੀ, ਸੁਧਰ ਜਾਓ ਜੀ, ਜੇ ਬਚਦਾ ਪੰਜਾਬ ਬਚਾ ਲੈਣ ਜੀ, ਨਹੀਂ ਤਾਂ ਉਹਨਾਂ ਨੂੰ ਪਤਾ ਹੀ ਹੈ ਨਤੀਜਿਆਂ ਦਾ ਕੀ ਹੋਣਾ ਜੀ, ਕੀ ਨਹੀਂ ਹੋਣਾ ਜੀ। ਅੱਗ ਅੱਜ ਅਸੀਂ ਬੈਠੇ ਹਾਂ ਜੀ, ਨਹੀਂ ਕੱਲ੍ਹ ਨੂੰ ਚਿੱਟੇ ਦੇ ਵਿੱਚ ਕਿਸੇ ਹੋਰ ਦਾ ਭਾਈ ਬੈਠੂ, ਕਿਸੇ ਹੋਰ ਕੋਈ ਹੋਰ ਮਾਂ ਰੋਊਗੀ ਜੀ। ਅਸੀਂ ਤਾਂ ਐਂ ਕਹਿੰਦੇ ਆ ਜੀ, ਬਸ ਜੀ ਉਹ ਸੁਧਰ ਜਾਣ ਜੀ।
ਰਜਿੰਦਰ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਸੈਂਕੜੇ ਲੋਕ ਆਏ ਹੋਏ ਆ, ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਨੇਗੇ?
ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਜੀ। ਅੱਜ ਸਾਡਾ ਭਾਈ ਆ ਜੀ, ਕੱਲ੍ਹ ਨੂੰ ਉਹਨਾਂ ਦੇ ਵੀ ਪੁੱਤ ਹੋਊਗਾ ਜੀ, ਪੁੱਤ ਹੋਊਗਾ, ਭਾਈ ਹੋਊਗਾ ਕਿਸੇ ਦਾ, ਭੈਣਾਂ ਦਾ ਹੋਊਗਾ ਜੀ। ਜੇ ਉਹ ਵੀ ਐਂ ਭੇਟ ਚੜ੍ਹ ਗਏ, ਉਹ ਵੀ ਕੀ ਕਰਨਗੇ? ਜਿਵੇਂ ਅਸੀਂ ਸੜਕਾਂ 'ਤੇ ਰੁਲੀ ਜਾਂਦੇ ਹਾਂ, ਉਵੇਂ ਉਹ ਰੁਲਣਗੇ ਜੀ। ਉਹਨਾਂ ਨੂੰ ਵੀ ਸੋਚਣਾ ਚਾਹੀਦਾ ਜੀ, ਸਾਰੇ ਇਕੱਠੇ ਹੋ ਕੇ ਆਉਣ ਜੀ। ਜੇ ਉਹਨਾਂ ਦੇ ਜਵਾਕ ਸੁਧਰਦੇ ਨਹੀਂ, ਮਾਂ ਮਾਂ ਪਿਓ ਆਪ ਆ ਕੇ ਉਹਨਾਂ ਨੂੰ ਸਮਝਾਉਣ ਜੀ, ਇੱਥੇ ਆਉਣ, ਅਪੀਲ ਕਰਨ ਜੀ, ਲੋ ਸਰਪ ਸਰਕਾਰ ਨੂੰ ਕਹਿਣ ਜੀ ਵੀ ਕਰੋ ਇਹਦਾ ਹੱਲ ਕੋਈ।
ਤੇ ਕਰਿਆ ਜੀ।
ਤੁਸੀਂ ਸੁਣਿਆ ਚਿੱਟੇ ਨਾਲ, ਚਿੱਟੇ ਦੀ ਓਵਰਡੋਜ਼ ਨਾਲ ਮਰੇ ਪੁੱਤ ਦੀ ਲਾਸ਼ ਕੋਲ ਬੈਠੀ ਮਾਂ ਤੇ ਦੋ ਕੁਆਰੀਆਂ ਭੈਣਾਂ। ਮੇਰੇ ਨਾਲ ਪਰਵਿੰਦਰ ਸਿੰਘ ਝੋਟਾ, ਸੀਰਾ ਢਿੱਲੋਂ ਤੇ ਹੋਰ ਬਹੁਤ ਸਾਰੇ ਸੈਂਕੜੇ ਲੋਕ ਇਸ ਧਰਨੇ ਦੇ ਵਿੱਚ ਉਹਨਾਂ ਭੈਣਾਂ ਨੂੰ, ਉਸ ਦੁਖਿਆਰੀ ਮਾਂ ਨੂੰ ਇਨਸਾਫ ਦਿਵਾਉਣ ਲਈ ਬੈਠੇ ਹੋਏ ਨੇ। ਪਰਵਿੰਦਰ ਝੋਟੇ ਨੂੰ ਸਾਰੇ ਜਾਣਦੇ ਹੋ, ਸੀਰੇ ਨੂੰ ਸਾਰੇ ਜਾਣਦੇ ਹੋ, ਲਗਾਤਾਰ ਪੰਜਾਬ ਦੀ ਜਵਾਨੀ, ਪੰਜਾਬ ਦੇ ਧੀਆਂ ਪੁੱਤਾਂ ਨੂੰ ਬਚਾਉਣ ਦੇ ਰਾਹ ਤੁਰੇ ਹੋਏ ਨੇ। ਕਰਦੇ ਹਾਂ ਗੱਲਬਾਤ ਪਰਵਿੰਦਰ ਦੇ ਨਾਲ। ਪਰਵਿੰਦਰ, ਇੱਕੋ ਸਮਾਂ ਜਦੋਂ ਪਰਵਿੰਦਰ ਉਹਨਾਂ ਲੋਕਾਂ ਦੇ ਘਰਾਂ ਤੱਕ ਵੜਦਾ ਹੈ ਕਿ ਜਵਾਨ ਪੁੱਤ ਬਚਾਉਣੇ ਨੇ, ਅੱਜ ਫੇਰ ਇੱਕ ਜਵਾਨ ਪੁੱਤ ਦੀ ਲਾਸ਼ ਮੈਂ ਇੱਥੇ ਦੇਖ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂ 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 ਜੀ। ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਦੀ ਨਾਕਾਮੀ ਕਹੂੰ ਬਾਈ, ਲੋਕਾਂ ਦੀ ਨਾਕਾਮੀ ਹੈ। ਪੁੱਛ ਕਿਵੇਂ, ਜਦੋਂ ਆਪਾਂ ਲੜਾਈ ਲੜੀ ਆ, ਲੋਕਾਂ ਦੇ ਘਰਾਂ 'ਚ ਵੜ ਕੇ ਦਿਖਾਇਆ, ਪਤਾ ਵੀ ਇੱਥੇ ਚਾਰ ਘਰ ਨਸ਼ਾ ਵੇਚੀ ਜਾਂਦੇ ਆ, ਤਾਂ ਲੋਕ ਉਹਨੂੰ ਹਟਾਉਂਦੇ ਕਿਉਂ ਨਹੀਂ?
ਜੀ।
ਆਪਾਂ ਪ੍ਰਸ਼ਾਸਨ ਤੋਂ ਆਸ ਨਹੀਂ ਰੱਖੋ, ਪ੍ਰਸ਼ਾਸਨ ਤਾਂ ਹਟਾਉਂਦਾ ਨਹੀਂ। ਉਹ ਦੇਖ ਲਓ, ਮਾਂ ਉਠਾ ਕੇ ਲੈ ਗਿਆ, ਪਰ ਉਹਨੂੰ ਐਂ ਕਹਿੰਦਾ ਹੈਗਾ ਵੀ ਤੂੰ ਕਿਸੇ ਲੋਟ ਉਹਨੂੰ ਵੀ ਖਤਮ ਕਰਨ ਨੂੰ ਫਿਰਦਾ ਇਹ ਧਰਨਾ, ਵੀ ਉਹਨੂੰ ਡਰਾਉਣ ਧਮਕਾਉਣ ਵਿੱਚ ਟੁੱਟ ਪਾ ਲੈਂਦੇ ਨੇ ਆਪਦੇ।
ਹੂੰ
ਅੱਜ Mansa ਵੀ ਮੌਤ ਹੋਈ ਇੱਕ, ਉਹ ਵੀ ਜ਼ਿਆਦਾਤਰ ਇਹ ਧਰਨਾ ਨਹੀਂ ਲੱਗਣ ਦਿੰਦੇ, ਜੇ ਲਾ ਲਿਆ ਫਿਰ ਵਿੱਚੋਂ ਟੋਟ ਪਾ ਲੈਂਦੇ ਨੇ। ਹੁਣ ਆਹ ਲੋਕ ਬੈਠੇ ਨੇ ਇੰਨੇ, ਤਿੰਨ ਦਿਨ ਹੋ ਗਏ, ਚਾਰ ਦਿਨ, ਕਮੇਟੀ ਬਣੀ ਆ, ਕਮੇਟੀ ਨਾਲ ਗੱਲ ਕਰਨ, ਪਰਿਵਾਰ ਨਾਲ ਗੱਲ ਕਰਨ ਦਾ ਹੀ ਕੰਮ।
ਹੂੰ
ਪਰਿਵਾਰ ਕਿਉਂ ਉੱਠ ਕੇ ਜਾਂਦਾ, ਪਰਿਵਾਰ ਦੀ ਵੀ ਗਲਤੀ ਗੱਲ ਹੈ। ਉਹ ਪਰਿਵਾਰ ਨੂੰ ਬਿਠਾਓ, ਕਮੇਟੀ ਨਾਲ ਗੱਲ ਕਰੋ, ਹਨਾ। ਇਹ ਫਿਰ ਐਂ ਧਰਨੇ ਹੋ ਹੁੰਦੇ ਨੇ। ਹੁਣ ਉਹਨੂੰ ਬਿਠਾਇਆ ਜਾਵੇ, ਸਾਰੀ ਕਮੇਟੀ ਦੀ ਮੰਗ ਮੰਨ, ਜਦੋਂ ਲੋਕ ਇੰਨੇ ਸਾਥ ਦੇਈ ਜਾਂਦੇ ਨੇ, ਅੱਡ ਪਰਿਵਾਰ ਨੂੰ ਉਠਾਉਣ ਦਾ ਕੰਮ ਕੀ ਹੈ?
ਹੂੰ
ਥਾਂ ਰੋਜ਼ ਮੌਤਾਂ ਹੁੰਦੀਆਂ ਸਾਰੇ ਪੰਜਾਬ 'ਚ, ਦਸ ਗਿਆਰਾਂ ਮੌਤਾਂ ਰੋਜ਼ ਹੁੰਦੀਆਂ ਨੇ। ਨਾਂ ਦਿੱਤਾ ਜਾਂਦਾ ਅਟੈਕ ਦਾ, ਵੀ ਅਟੈਕ ਹੋ ਗਿਆ, ਵੀ ਨੌਜਵਾਨ ਨੂੰ ਕਿਵੇਂ ਅਟੈਕ ਹੋ ਜੂ?
ਹੂੰ
ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਚਿੱਟਾ ਨਹੀਂ ਸੀ, ਕਿੰਨੇ ਕੁ ਨੌਜਵਾਨ ਮਰਦੇ ਸੀ? ਕੋਈ ਟਾਵਾਂ ਟੱਲਾ ਐਕਸੀਡੈਂਟ ਨਾਲ ਮਰ ਗਿਆ ਜਾਂ ਐਨਕਾਊਂਟਰ 'ਚ ਮਾਰ ਰਹੇ ਸੀ ਬਸ। ਐਂ ਨੌਜਵਾਨ ਭਾਈ ਕਿੰਨੇ ਕੁ ਮਰਦੇ ਸੀ, ਬਜ਼ੁਰਗਾਂ ਨੂੰ ਪੁੱਛੋ, ਕੋਈ ਮਰਿਆ ਆਪਾਂ ਸੁਣਿਆ ਸੀ ਕਦੇ? ਹੁਣ ਦੂਜੇ ਦਿਨ ਨੌਜਵਾਨ ਦੀ ਲਾਸ਼ ਸੇਰਾ ਮਾਂ ਰੋਂਦੀ ਆ, ਭੁੱਬਾਂ ਮਾਰਦੀ ਆ। ਉਹ ਨਾ ਤਾਂ ਇਨਸਾਫ ਲੈਣਾ ਆਪਦੇ ਜਵਾਕ ਦਾ।
ਹੂੰ
ਅੱਗੇ ਨਸ਼ੇ ਨਾਲ ਹੁਣ ਇੱਥੇ ਵੀ ਕਹਿ ਦਿੰਦੇ ਨੇ ਬਾਹਲੇ ਲੋਕ ਆਉਂਦੇ ਨਹੀਂ, ਨਸ਼ੇ ਨਾਲ ਮਰ ਗਿਆ ਜੀ, ਨਸ਼ਾ ਕਰਕੇ ਮਰ ਗਿਆ। ਕਿਹੜਾ ਕੋਈ ਜੰਗ ਲੜਦਾ ਮਰਿਆ? ਸਾਨੂੰ ਪਤਾ ਨਸ਼ੇ ਨਾਲ ਮਰਿਆ, ਜੰਗ ਕਰਦਾ ਨਹੀਂ ਮਰਿਆ। ਪਰ ਉਹ ਮਾਂ ਦਾ ਕੀ ਕਸੂਰ ਹੈ ਨੇ, ਪੱਚੀ ਸਾਲ ਪਾਲ ਕੇ ਢਿੱਡ 'ਚ ਨੌ ਮਹੀਨੇ ਕੁੱਖ 'ਚ ਕਰਕੇ ਸਮਾਜ ਚ ਲਾਇਆ, ਮਰਿਆ ਤਾਂ ਉਹ ਕਾਹਦੇ ਨਾਲ? ਦੁੱਧ ਨਾਲ, ਘਿਓ ਨਾਲ, ਦਹੀਂ ਨਾਲ ਜਾਂ ਗਰਾਊਂਡ 'ਚ ਥੋੜ੍ਹੀ ਮਰਿਆ। ਜਿਹੜੀ ਚੀਜ਼ ਸਰਕਾਰ ਸਾਡੇ ਗਲੀਆਂ ਮੁਹੱਲਿਆਂ 'ਚ ਵਿਕਾ ਰਹੀ ਹੈ, ਸਰਕਾਰ ਹੀ ਕਹਾਂਗੇ ਭਈ ਪ੍ਰਸ਼ਾਸਨ ਦੀ ਅੱਖਾਂ ਸਾਹਮਣੇ ਵਿਕਦਾ, ਕੋਲੇ ਚੌਂਕੀ ਹੈ।
ਹੂੰ
ਆਹ ਪਿੰਡ ਦਾ ਨੌਜਵਾਨ ਰੋਜ਼ ਆਪਾਂ ਦੇਖਦੇ ਹਾਂ, ਪਿੰਡ ਦੀਆਂ ਬੁੜੀਆਂ ਕੁੜੀਆਂ ਸ਼ਰੇਆਮ ਕਹਿੰਦੀਆਂ ਅਸੀਂ ਵੇਚਾਂਗੀਆਂ, ਉਹਨਾਂ ਘਰੋਂ ਚਿੱਟਾ ਲੈ ਕੇ ਮਰਿਆ, ਜਿਹੜੀਆਂ ਕਹਿੰਦੀਆਂ ਸੀ ਪਹਿਲਾਂ ਅਸੀਂ ਵੇਚਾਂਗੀਆਂ।
ਹੂੰ ਜੀ
ਤਾਂ ਫਿਰ ਪ੍ਰਸ਼ਾਸਨ ਤੋਂ ਸੌ ਮੀਟਰ ਤੇ ਚੌਂਕੀ ਹੈ, ਪ੍ਰਸ਼ਾਸਨ ਉਦੋਂ ਨਹੀਂ ਰੋਕ ਸਕਦਾ ਇਹਨਾਂ ਨੂੰ?
ਜੀ ਜੀ ਜੀ।
ਰੋਕਣ ਦਾ ਫਰਜ਼ ਹੈ ਨਾ।
ਕੀ ਮੰਗ ਹੈ ਇੱਥੇ ਹੁਣ?
ਮੰਗ ਤਾਂ ਹੀ ਹੁਣ ਇੱਕ ਤਾਂ ਉਹਨਾਂ ਦੇ ਪਰਚਾ ਪਾਇਆ ਜਾਵੇ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਕਰਾਇਆ ਜਾਵੇ।
ਹੂੰ
ਤੇ ਮੰਗ ਤਾਂ ਹੁਣ ਬਹੁਤ ਲੰਬੀ ਹੈ ਵੀ ਨਸ਼ਾ ਹੋ ਵੀ ਨਾ, ਬੰਦ ਹੀ ਕਰਦੇ ਇਹਦੇ ਨਾਲ। ਚਲੋ ਇਸ ਪਰਿਵਾਰ ਲਈ ਤਾਂ ਹੁਣ ਇਹ ਪਿੰਡਾਂ ਵਾਲੇ ਦੱਸਣਗੇ ਵੀ ਇਹਨਾਂ ਦੀ ਕੀ ਮੰਗ ਹੈਗਾ।
ਪਰਿਵਾਰ ਲਈ,
ਆਪਾਂ ਤਾਂ ਸਾਥ ਦੇਣ ਲਈ ਆਪਣਾ ਫਰਜ਼ ਹੈ, ਆਪਾਂ ਤਾਂ ਸਾਥ ਦੇਵਾਂਗੇ। ਜਿਹੜੀ ਮੰਗ ਇਹਨਾਂ ਦੀ ਹੈ ਜਾਇਜ਼ ਹੀ, ਕੋਈ ਨਜਾਇਜ਼ ਮੰਗ ਨਹੀਂ ਹਨਾ, ਦੱਸਣਗੇ ਜੀ ਇਹ।
ਜੀ ਜੀ, ਹਾਂ, ਮੇਰੇ ਨਾਲ ਸੀਰਾ ਢਿੱਲੋਂ ਹੈ, ਕਰਦੇ ਹਾਂ ਗੱਲਬਾਤ। ਸੀਰੇ, ਕੀ ਕਹਿਣਾ ਚਾਹੁੰਦੇ ਹੋ? ਇੱਕ ਨਹੀਂ, ਹਰ ਪਿੰਡ ਦੇ ਹਾਲਾਤ ਇਹ ਹੋ ਰਹੇ ਨੇ ਕਿ ਦੋਹਾਂ ਤੀਆਂ ਚੌਥਾ ਮਹੀਨਾ ਪੰਜਵੇਂ ਮਹੀਨਾ ਬਾਅਦ ਇੱਕ ਜਵਾਨ ਪੁੱਤ ਸੇਵਾ ਤੱਕ ਛੱਡ ਕੇ ਅਸੀਂ ਘਰ ਵਾਪਸ ਆ ਜਾਂਦੇ ਹਾਂ।
ਬਈ ਅੱਜ ਇਹਦੀ ਮੌਤ ਨੂੰ ਚੌਥਾ ਦਿਨ ਹੋ ਗਿਆ ਹਨਾ, ਤੇ ਜਦੋਂ ਇਹ ਇਹਦੀ ਡੈਥ ਹੋਈ ਉੱਥੇ ਮੈਂ ਸੂਏ ਤੇ ਗਿਆ ਜਦੋਂ ਹਨਾ, ਇਹ ਉੱਥੇ ਡਿੱਗਿਆ ਪਿਆ ਸੀਗਾ ਤੇ ਇਹਦੇ ਸਰੰਜ ਸੀਗੀ ਤੇ ਅਸੀਂ ਉੱਥੋਂ ਚੱਕ ਕੇ ਲਿਆਂਦਾ। ਪਤਾ ਨਹੀਂ ਪਹਿਲਾਂ ਵੀ ਕਿੰਨੇ ਕੁ ਨੌਜਵਾਨ ਚੱਕ ਚੱਕ ਰੋਡਾਂ ਦੇ ਧਰਨੇ ਲਾਏ ਨੇ। ਤੇ ਜਦੋਂ ਇਹਨੂੰ ਪ੍ਰਸ਼ਾਸਨ ਨੂੰ ਇੱਕ ਘੰਟਾ ਤਕਰੀਬਨ ਪੁਲਿਸ ਨੂੰ ਫੋਨ ਕਰੀ ਗਿਆ, ਕੋਈ ਨਹੀਂ ਆਇਆ ਬਾਈ। ਫਿਰ ਫਿਰ ਰੋਡ ਤੇ ਧਰ ਲਿਆ, ਫਿਰ ਵੀ ਕੋਈ ਨਹੀਂ ਆਇਆ, ਦੋ ਢਾਈ ਘੰਟੇ ਨਹੀਂ ਆਇਆ ਤੇ ਐਡੇ ਮਾੜੇ ਹਾਲਾਤ ਵੀ ਤੁਸੀਂ ਐ ਸਮਝ ਲਓ ਵੀ ਮੈਂ ਆਹ ਥੋੜੇ ਦਿਨ ਪਹਿਲਾਂ ਬਾਰਡਰ ਵਾਸਤੇ ਚੜ੍ਹ ਕੇ ਹਟਿਆ ਤੇ ਪ੍ਰਸ਼ਾਸਨ ਦੇ ਵਿਸ਼ਵਾਸ ਦਿਵਾਉਣ ਦੇ ਬਾਵਜੂਦ ਫਿਰ ਚਿੱਟਾ ਫੜ ਲਿਆ ਕੇ ਮੈਂ, ਠੀਕ ਹੈ।
ਜੀ। ਹੂੰ
ਤੇ ਫਿਰ ਤੂੰ ਐ ਲਾ ਲਾ ਬਾਈ, ਹੁਣ ਥੋੜੇ ਦਿਨ ਪਹਿਲਾਂ ਇੱਥੇ ਧਰਨਾ ਲੱਗਿਆ ਸੀ, ਮੈਨੂੰ ਮੈਂ ਸੱਚੇ ਨੂੰ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਮੈਂ ਚਿੱਟਾ ਮੰਗਾ ਕੇ ਦਿੰਦਾ। ਮੈਂ ਕਿਹਾ ਚਿੱਟਾ ਵਿਕੀ ਜਾਂਦਾ? ਕਹਿੰਦਾ ਯਾਰ ਨਹੀਂ ਯਾਰ। ਮੈਂ ਹੁਣੀ ਮੰਗਾ ਕੇ ਦੇਵਾਂ ਹਜ਼ਾਰ ਰੁਪਏ ਦਾ। ਮੈਂ ਹਜ਼ਾਰ ਰੁਪਏ ਦਾ ਉਹਦੀ ਮੰਗਾ ਲਿਆ।
ਹਾਂ, ਤੁਹਾਡੀ ਵੀਡੀਓ ਦੇਖੀ।
ਹਾਂ, ਹਜ਼ਾਰ ਰੁਪਏ ਦਾ ਮੰਗਾ ਲਿਆ। ਜਦੋਂ ਹਜ਼ਾਰ ਰੁਪਏ ਦਾ ਮੰਗਾ ਲਿਆ, ਮੈਂ ਥਾਣੇ ਐਸ ਐਚ ਓ ਨੂੰ ਫਿਰ ਫੋਨ ਕਰਤਾ, ਕਹਿੰਦਾ ਮੈਂ ਮੁਨਸ਼ੀ ਭੇਜਦਾ। ਮੈਂ ਇੱਕ ਘੰਟਾ ਤਕਰੀਬਨ ਖੜਾ ਰਿਹਾ ਹਨਾ, ਇੱਕ ਘੰਟਾ ਖੜਾ ਰਿਹਾ, ਫੇਰ ਨਹੀਂ ਪੁਲਿਸ ਆਈ। ਤੇ ਮੈਂ ਥਾਣੇ 'ਚ ਜਾ ਕੇ ਆਵਾਂ ਜੀ ਚਿੱਟਾ ਪਿਆ, ਤੇ ਬਈ ਉਹਨਾਂ ਦੀ ਐਡੀ ਜ਼ਰੂਰਤ ਨਹੀਂ ਵੀ ਉਹਨਾਂ ਨੂੰ ਉੱਠ ਕੇ ਫੜਨ ਵਗ ਜਾਣ। ਮੈਂ ਉਹਨਾਂ ਦੀ ਮਿੰਨਤਾਂ ਤੱਕੀਆਂ, ਜੇ ਥਾਣੇ ਦੇ ਗੇਟ ਤੱਕ ਆ ਗਏ ਉਹ ਗੱਡੀ ਬਹਿਣ ਤੱਕ, ਤਾਂ ਫਿਰ ਉਹ ਕਰ ਲਿਚਕੜਚੀਆਂ ਕਰਨ ਲੱਗ ਗਏ ਵੀ ਯਾਰ ਕਿੱਥੇ ਫੜਨ ਜਾਵਾਂਗੇ ਜਾਂ ਕਰਨ ਜਾਵਾਂਗੇ, ਫਿਰ ਐ ਭੱਜ ਨਾ ਜਾਣ, ਫਲਾਨਾ ਨਾ ਕਰਨ, ਇਹੋ ਜਿਹੀਆਂ ਗੱਲਾਂ ਕੀਤੀਆਂ। ਤੇ ਬਾਈ ਫਿਰ ਇਹਦੋਂ ਬਾਅਦ ਕਿੰਨੇ ਵਾਰੀ ਮੈਂ ਸਟਰਿੰਗ ਆਪਰੇਸ਼ਨ ਕਰਿਆ। ਇਹ ਕਹਿ ਕਰਨ ਪੱਤਰਕਾਰਾਂ ਨੂੰ ਵੀ ਬਾਈਟ ਦੇਣ ਤੋਂ ਕਿਹਾ ਕਰਨ ਵੀ ਅਸੀਂ ਤਾਂ ਦਿੰਦੇ ਨਹੀਂ, ਵੀ ਖਬਰਾਂ ਕਿੱਥੋਂ ਲੈ ਕੇ ਆਇਆ।
ਹੂੰ
ਫਿਰ ਜਦੋਂ ਤੁਸੀਂ ਥਾਣੇ 'ਚ ਤੁਹਾਡੇ ਬੰਦੇ ਲਿਆ ਲਿਆ ਤਾਂ ਫੜੀ ਜਾਂਦੇ ਯਾਰ, ਇਦੂ ਬਾਅਦ ਹੋਰ ਕੀ ਜਾਂਦਾ, ਤਾਂ ਹੀ ਤੁਹਾਡਾ ਜਵਾਕ ਮਰ ਗਿਆ ਜੇ ਇਹਨਾਂ ਨੇ ਗੌਰ ਨਹੀਂ ਕਰੀ।
ਇਸ ਪਰਿਵਾਰ ਲਈ ਤੁਹਾਡੀ ਕਮੇਟੀ ਦੀ, ਜਥੇਬੰਦੀਆਂ ਦੀ ਕੀ ਮੰਗ ਹੈ, ਕੀ ਚਾਹੁੰਦੇ ਹੋ?
ਹਾਂ, ਹਾਂ ਬਈ, ਸਾਰੀ ਜਥੇਬੰਦੀਆਂ ਨੇ ਫੈਸਲਾ ਕੀਤਾ ਤੇ ਜਿਹੜੀ ਅਠਾਰਾਂ ਮੈਂਬਰੀ ਇੱਥੇ ਕਮੇਟੀ ਬਣੀ ਹੋਈ ਆ ਤੇ ਉਹ ਕਮੇਟੀ ਦਾ ਮੈਂਬਰ ਮੈਂ ਵੀ ਆ, ਤੇ ਉਹ ਫੈਸਲਾ ਇੱਥੇ ਇਹ ਆ ਵੀ ਦਸ ਲੱਖ ਰੁਪਈਆ ਤੇ ਸਰਕਾਰੀ ਨੌਕਰੀ।
ਜੀ, ਜੀ, ਜੀ ਜਿਹੜੇ ਲੋਕ ਇਹ ਵੀ ਸਵਾਲ ਖੜੇ ਕਰਦੇ ਨਜ਼ਰ ਆਉਂਦੇ ਨੇ ਵੀ ਮੁੰਡਾ ਨਸ਼ੇ ਨਾਲ ਮਰ ਗਿਆ, ਦਸ ਲੱਖ ਕਾਹਦਾ, ਨੌਕਰੀ ਕਾਹਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਬਾਈ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਥੇ ਗਿਆਰਾਂ ਮੌਤਾਂ ਹੋ ਗਈਆਂ ਇਸ ਏਰੀਏ 'ਚ। ਮੰਨ ਲਓ ਇਹਦੇ ਜਿਹੜੇ ਆਲੇ ਦੁਆਲੇ ਪਿੰਡ ਨਹੀਂ ਕਹਿੰਦਾ ਮੈਂ ਤੁਹਾਨੂੰ, ਏਰੀਆ ਵੀ ਜਿਹੜਾ ਘਰਾਂ ਦਾ, ਗਿਆਰਾਂ ਮੌਤਾਂ ਹੋ ਗਈਆਂ, ਬਾਰ੍ਹਵੀਂ ਮੌਤ ਹੋਈ ਆ।
ਹੂੰ ਜੀ ਜੀ
ਪਹਿਲਾਂ ਆਪਾਂ ਤਮਾਸ਼ਾ ਦੇਖਦੇ ਰਹੇ ਯਾਰ, ਜਵਾਕ ਮਰ ਜਾਂਦਾ ਸੀ, ਚੱਕ ਕੇ ਲਿਆ ਕੇ ਸੇਵਾਂ 'ਚ ਫੂਕ ਦਿੰਦੇ ਸੀ, ਤੇ ਅੱਜ ਚੱਕ ਕੇ ਲਿਆਂਦਾ ਤੇ ਫਿਰ ਇਹਦੇ ਪਰਿਵਾਰ ਕੋਲ ਤਾਂ ਆਟਾ ਨਹੀਂ ਖਾਣ ਨੂੰ ਘਰੇ, ਠੀਕ ਆ, ਇਹ ਰੋਟੀ ਕਿੱਥੋਂ ਖਾਣਗੇ?
ਹੂੰ ਹੂੰ ਹੂੰ
ਆਪਾਂ ਮੰਨਦੇ ਆ ਵੀ ਸ਼ਹੀਦ ਨਹੀਂ ਹੈਗਾ, ਇਹਦੀ ਮਾਂ ਦਾ ਐਕਸੀਡੈਂਟ ਹੋਇਆ, ਉਹਦਾ ਇਲਾਜ ਕੌਣ ਕਰਾਊਗਾ? ਜਿਹੜੀਆਂ ਦੋ ਭੈਣਾਂ ਬੈਠੀਆਂ ਨੇ, ਪਹਿਲਾਂ ਇੱਥੇ ਇੱਕ ਭੈਣ ਦਾ ਦੋ ਭਰਾ ਇਕੱਠੇ ਮਰ ਗਏ ਸੀ ਬਾਈ ਇੱਕੇ ਘਰੇ, ਉਹਨਾਂ ਦੀਆਂ ਚਲੋ ਭੈਣਾਂ ਦਾ ਵਿਆਹ ਸੀ ਕੀਤਾ।
ਹੂੰ
ਇਹ ਅਸੀਂ ਕੋਈ ਨਿੱਜੀ ਆਪਦੇ ਖਾਤਰ ਥੋੜੀ ਮੰਗਦੇ ਆ, ਇਹਨਾਂ ਦੇ ਪਰਿਵਾਰ ਲਈ ਮੰਗਦੇ ਆ।
ਹੂੰ
ਸਾਨੂੰ ਪਤਾ ਵੀ ਇਹ ਇਹ ਡਰਦੇ, ਪਤਾ ਕੀ ਗੱਲ ਹੈ, ਲੋਕਾਂ 'ਚ ਇਹ ਗੱਲ ਬਹਾਈ ਗਈ ਹੈ ਵੀ ਪਹਿਲਾਂ ਗਿਆਰਾਂ ਵੇਲੇ ਆਪਾਂ ਕਿੱਥੇ ਸੀ ਬਾਈ, ਆਪਾਂ ਮੰਨਦੇ ਹਾਂ, ਠੀਕ ਆ, ਅਸੀਂ ਗਲਤ ਕਰ ਰਹੇ ਹਾਂ ਵੀ ਪਹਿਲਾਂ ਗਿਆਰਾਂ ਮਰ ਗਏ, ਪਹਿਲਾਂ ਨਹੀਂ ਬੋਲੇ ਆਪਾਂ।
ਹੂੰ
ਪਹਿਲਾਂ ਕਿਹੜਾ ਆਪਾਂ ਬੋਲੇ ਆ? ਫਿਰ ਪਹਿਲਾਂ ਨੇ ਮਰੀ ਗਏ, ਹੋਰ ਮਰ ਜਾਣਗੇ ਦਸ ਬਾਰਾਂ। ਫਿਰ ਕਹਿ ਦੋ ਜਿਆਦਾ ਵੀ ਸਾਰੇ ਪਿੰਡ 'ਚ ਅਨਾਉਂਸਮੈਂਟ ਕਰਾ ਦਿਓ ਵੀ ਇਹਦਾ ਕੀ ਹੈ, ਤਾਂ ਮਰੀ ਜਾਣ ਦੇ, ਫਿਰ ਕੀ ਡਿੱਕਾ।
ਹੂੰ
ਕਈ ਕਹਿ ਦਿੰਦੇ ਨੇ ਇਹ ਕਿਹੜਾ ਮੂੰਹ 'ਚ ਪਾ ਕੇ ਜਾਂਦੇ ਨੇ।
ਜੀ ਜੀ।
ਠੀਕ ਹੈ, ਜੇ ਹੁਣ ਸਾਨੂੰ ਲੋੜ ਆ ਲੈ ਅਸਲੇ ਦੇ ਲਾਇਸੈਂਸ ਸਾਨੂੰ ਮਿਲਦਾ ਨਹੀਂ ਲੈ, ਸਾਨੂੰ ਲੋੜ ਅੱਜ ਸਾਡੇ ਤੇ ਹਮਲਾ ਹੋਣ ਦੀ, ਕੋਈ ਵੀ ਕੋਈ ਗੱਲਬਾਤ ਹੋ ਜੇ ਸਾਨੂੰ ਕੋਈ ਨਹੀਂ ਮਿਲਦਾ। ਅੱਜ ਹਸਪਤਾਲਾਂ 'ਚ ਜੀਭ ਵਾਲੀਆਂ ਗੋਲੀਆਂ ਜਿਹੜੀਆਂ ਐਡਨੋਕਾ ਸ਼ਰੇਆਮ ਦਿੱਤੀਆਂ ਜਾਂਦੀਆਂ, ਜੇ ਹਸਪਤਾਲਾਂ 'ਚ ਭੁੱਕੀ ਲੋਕ ਖਾਣ ਨੂੰ ਮੰਗਦੇ ਉਹ ਕਿਉਂ ਨਹੀਂ ਦਿੱਤੀ ਜਾਂਦੀ? ਅਫੀਮ ਲੋਕ ਮੰਗਦੇ ਉਹ ਕਿਉਂ ਨਹੀਂ ਦਿੱਤੀ ਜਾਂਦੀ? ਜਿਹੜੀ ਸਰਕਾਰ ਦੀ ਮਰਜ਼ੀ ਹੈ ਉਹ ਚੀਜ਼ ਦਿੱਤੀ ਜਾਂਦੀ ਹੈ। ਇੱਕ ਇਹ ਜਿਹੜੀ ਸਟੇਟ ਹੈ ਇਹਦੇ ਵੱਲੋਂ ਲੋਕਾਂ 'ਚ ਇੱਕ ਪ੍ਰੋਪੋਗੰਡਾ ਚਲਾਇਆ ਜਾਂਦਾ। ਇਹਨਾਂ ਦੇ ਪੰਜ ਦਸ ਸਟੋਟ ਹੁੰਦੇ ਨੇ, ਸਰਕਾਰ ਦੇ ਦਸ ਵੀਹ ਬੰਦੇ ਹੁੰਦੇ ਨੇ, ਉਹ ਇਹ ਗੱਲਾਂ ਲੈ ਕੇ ਜਾਂਦੇ ਨੇ ਵੀ ਇਹਨਾਂ ਲੋਕਾਂ ਨੂੰ ਪਾੜ ਕੇ ਰੱਖਿਆ ਜਾਵੇ ਤੇ ਇਹਨਾਂ ਦਾ ਇਕੱਠ ਨਾ ਹੋਵੇ। ਜੇ ਲੋਕ ਇਕੱਠੇ ਹੁੰਦੇ ਨੇ ਤਾਂ ਇਹ ਲੋਕ ਜਿੱਤ ਪ੍ਰਾਪਤ ਕਰ ਜਾਣਗੇ, ਜੇ ਇਹਨਾਂ ਨੂੰ ਦਸ ਬਾਰਾਂ ਨੂੰ ਪਾੜ ਲਿਆ ਧਰਨਾ ਖਿੰਡੇ ਹੀ ਪਿਆ ਬਈ।
ਜੀ ਜੀ ਜੀ। ਤੁਹਾਡਾ ਪਿੰਡ ਕਿਹੜਾ ਜੀ? ਕੀ ਨਾਮ ਤੁਹਾਡਾ?
ਆਹੀ Aklia ਜੀ।
Aklia ਆ। ਕੀ ਹਾਲਾਤ ਨੇ ਪਿੰਡ ਦੇ? ਹੋਰ ਨੌਜਵਾਨ ਹੀ ਫਸੇ ਹੋਏ ਨੇ ਇਸ ਦਲਦਲ ਦੇ ਵਿੱਚ?
ਬਾਹਲੇ ਬੁਰੇ ਹਾਲਾਤ ਆ ਜੀ ਸਾਡੇ ਪਿੰਡ ਦੇ ਤਾਂ, ਵਾਧੂ ਨਸ਼ਾ ਵਿਕਦਾ ਇੱਥੇ।
ਹੂੰ ਹੂੰ
ਹਾਂ, ਜਦੋਂ ਗੌਰ ਹੀ ਨਹੀਂ ਕਿਸੇ ਦੀ। ਹਾਂ, ਜੇ ਪੁਲਿਸ ਵਾਲੇ ਗੌਰ ਕਰਨ, ਫੜਨ, ਉਹ ਇਹ ਤਾਂ ਪਹਿਲੀ ਤੋਂ ਰੂਟਰ ਜਾ ਜਾ ਕੇ ਡੱਕਰ ਦਿੰਦੇ ਨੇ।
ਹੂੰ
ਹੈਂ, ਉਹ ਭੱਜ ਜਾਂਦੇ ਨਾ, ਫੜਦੇ ਹੀ ਨਹੀਂ ਇਹ ਚੌਂਕੀ ਵਾਲੇ ਤਾਂ।
ਜਿਵੇਂ ਸੀਰਾ ਦੱਸ ਰਿਹਾ ਕਿ ਗਿਆਰਾਂ ਬਾਰ੍ਹਵੀਂ ਲਾਸ਼ ਹੈ, ਇਹ ਬਾਰਾਂ ਮੁੰਡਾ ਮਾਰ ਰਿਹਾ।
ਮਰੇ ਮਰੇ ਜਮਾ ਗੱਭਰੂ ਜਵਾਨ ਗਿਆਰਾਂ ਬਾਰਾਂ।
ਜਿਹੜੇ ਲੋਕ ਅਜੇ ਵੀ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਇਹ ਦੇਖੇ ਦੇ ਨੇ ਗੁਰਪ੍ਰੀਤ ਦੀ ਲਾਸ਼ ਪਈ ਆ ਉੱਥੇ, ਗੱਲਾਂ ਕਰੀਆਂ ਸੱਥਾਂ 'ਚ ਬੈਠ ਕੇ ਗੱਲਾਂ ਕਰੀ ਜਾਂਦੇ ਨੇ।
ਇਹ ਕਹਿਣਾ ਚਾਹੁੰਦੇ ਆ ਵੀ ਜੀ ਇੱਥੇ ਆ ਕੇ ਬੈਠਣ ਗਾਹਾਂ ਵਾਸਤੇ, ਉਹ ਤਾਂ ਮੁੰਡੇ ਬਚਣਾ।
ਹੂੰ
ਆਮ ਖਾਂਦੇ ਨਾ, ਸਭ ਪਤਾ ਲੋਕਾਂ ਨੂੰ। ਹੂੰ ਹਾਂ, ਕਰ ਵੀ ਪੁਲਿਸ
ਜੀ ਜੀ। ਕੀ ਨਾਮ ਤੁਹਾਡਾ?
ਗੁਰਤੇਜ ਸਿੰਘ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ?
Aklia ਪਿੰਡ ਹੈ ਜੀ ਆਪਣਾ।
ਕੀ ਕਹਿਣਾ ਚਾਹੁੰਦੇ ਹੋਗੇ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਸੀਂ ਜਿਹੜਾ ਇਹ ਕੀਤਾ ਗਿਆ, ਸਾਨੂੰ ਗਿਆਰਾਂ ਬਾਰਾਂ ਮੌਤਾਂ ਸਾਡੇ ਪਹਿਲਾਂ ਹੋ ਗਈਆਂ ਜੀ।
ਹੂੰ
ਬਾਰ੍ਹਵੀਂ ਮੌਤ ਹੈ ਵੀ ਇਸ ਨੂੰ ਦੇਖ ਕੇ ਅਸੀਂ ਇਹੀ ਕਹਿੰਦੇ ਵੀ ਗਾਹਾਂ ਵਾਲੀ ਪੀੜ੍ਹੀ ਵਾਸਤੇ ਅਸੀਂ ਇਹਨੂੰ ਰੋਕੀਏ, ਇਹਨੂੰ ਰੋਕਣਾ ਚਾਹੀਏ।
ਹੂੰ
ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਇੱਥੇ ਆ ਕੇ ਭਾਈ ਇਹਦੇ ਬਾਰੇ ਤੁਸੀਂ ਕਰੀਏ ਵਿਚਾਰ।
ਤੁਸੀਂ ਗੱਲ ਰੱਖ ਰਹੇ ਹੋ, ਮੈਂ ਇੱਥੇ ਇੱਕ ਦੋ ਬੰਦਿਆਂ ਨਾਲ ਗੱਲ ਕੀਤੀ ਹੈ, ਬੋਲਣ ਨੂੰ ਤਿਆਰ ਨਹੀਂ ਹੈਗੇ।
ਬੋਲਣਾ ਤਾਂ ਪੈਣਾ ਜੀ।
ਹੂੰ
ਅੱਜ ਇਹਨਾਂ ਦੇ ਘਰੇ ਅੱਗ ਲੱਗੀ ਹੈ, ਕੱਲ ਨੂੰ ਕਿਸੇ ਹੋਰ ਲੱਗੀ ਹੈ, ਫਿਰ ਵੀ ਬੋਲਣਗੇ ਤਾਂ ਲੋਕ। ਇਹ ਲੋਕਾਂ ਨੂੰ ਤਾਂ ਬੋਲਣਾ ਪੈਣਾ, ਅਕਸਰ ਮੂਹਰੇ ਆਉਣਾ ਪੈਣਾ ਨਾ। ਸਾਡੀ ਜਵਾਨੀ ਹੈ, ਬੱਚੇ ਫੌਜ 'ਚ ਭਰਤੀ ਹੋਣ ਵਾਸਤੇ ਗਿਆ ਸੀ, ਦੋ ਭੈਣਾਂ ਨੇ, ਇਕੱਲਾ ਮੁੰਡਾ ਸੀ, ਪਿਓ ਸਿਰ ਤੇ ਨਹੀਂ, ਮਾਂ ਦਾ ਐਕਸੀਡੈਂਟ ਹੋਇਆ, ਕਿੱਥੋਂ ਕਮਾ ਕੇ ਬੱਚਿਆਂ ਨੂੰ ਖਵਾਊਗੀ ਉਹ?
ਹੂੰ
ਅੱਜ ਇਹਦੇ ਆ, ਕੱਲ ਨੂੰ ਕਿਸੇ ਦੇ ਹੋਰ ਵੀ ਹੋ ਸਕਦੀ ਹੈ ਜੀ।
ਜੀ ਜੀ ਜੀ।
ਇਸੇ ਕਰਕੇ ਲੋਕਾਂ ਨੂੰ ਅਸੀਂ ਜਾਗਰਤ ਕਰਦੇ ਵੀ ਆਓ ਤੁਸੀਂ ਆ ਕੇ ਤੁਸੀਂ ਇਹ ਦੇਖੋ, ਆਪਦੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਬਚਾਈਏ।
ਹੂੰ ਜੀ ਜੀ।
ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਈਏ ਅਸੀਂ।
ਕੀ ਨਾਮ ਬਾਈ ਜੀ?
ਲਛਮਣ ਸਿੰਘ ਜੀ।
ਪਿੰਡ ਕਿਹੜਾ?
ਚੱਬਰੀ।
ਕੀ ਹਾਲਾਤ ਨੇ ਏਰੀਏ ਦੇ?
ਏਰੀਏ ਦੇ ਹਾਲਾਤ ਤਾਂ ਬਹੁਤ ਭੈੜੇ ਹੈ, ਭਿਆਨਕ ਹੀ ਹੈ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤੋਂ ਪਿੱਛੇ ਬਾਰਡਰ ਏਰੀਏ ਤੋਂ ਚੱਲਦਾ ਤੁਰਿਆ ਆਇਆ ਉਰੇ ਉਰੇ ਨੂੰ, ਤੇ ਉਧਰ ਦਾ ਘਰਾਂ ਦੇ ਘਰ ਖਾਲੀ ਹੋਈ ਪਏ ਨੇ ਬਾਰਡਰ ਏਰੀਏ ਤੇ ਤਾਂ।
ਜੀ। ਹੂੰ
ਹੁਣ ਆਪਣੇ mansa ਜ਼ਿਲ੍ਹਾ ਖਾਸ ਕਰਕੇ ਜ਼ਿਆਦਾ ਲਪੇਟ ਦੇ ਵਿੱਚ ਆਇਆ ਹੋਇਆ ਹੈਗਾ ਨਸ਼ੇ ਦੀ ਦੇ, ਤੇ ਹੁਣ ਇੱਥੇ ਬਹੁਤ ਜ਼ਿਆਦਾ ਨਸ਼ੇ ਵਿਕ ਰਹੇ ਨੇ।
ਹੂੰ
ਅਸੀਂ ਜੇ ਨਾ ਇੱਕ ਕਿਸਾਨ ਹੋਣ ਦੇ ਨਾਂ ਤੇ ਖੇਤਾਂ ਦੇ ਵਿੱਚ ਹੁਣ ਸੁੰਡੀ ਪਈ ਹੋਈ ਆ, ਕਣਕ ਨੂੰ ਦਸ ਦਸ ਕਿੱਲੇ ਵਾਹਣ ਦੇ ਤਬਾਹ ਕਰਤੇ ਲੋਕਾਂ ਦੇ ਠੇਕੇ ਤੇ ਲੇਤੇ ਹੋਏ ਉਹ ਸੁੰਡ ਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਹਾੜੇ ਕੱਢ ਕੇ ਮਰ ਗਏ ਤੇ ਉਹਦੇ ਵਾਸਤੇ ਕੋਈ ਹੱਲ ਨਹੀਂ, ਕੋਈ ਆਉਂਦਾ ਨਹੀਂ।
ਹੂੰ ਜੀ।
ਜੇ ਹੁਣ ਅਸੀਂ ਜਾ ਕੇ ਲੈ ਕੇ ਆ ਕੇ ਤਾਂ ਉਹਨਾਂ ਨੂੰ ਸਾਨੂੰ ਲਿਖ ਕੇ ਦੇਣ ਨੂੰ ਤਿਆਰ ਨਹੀਂ ਸੀ ਵੀ ਸੌ ਪਰਸੈਂਟ ਨੁਕਸਾਨ ਹੋਇਆ ਪਿਆ।
ਹੂੰ
ਮਰੀ ਹੋਈ ਕਣਕ ਨੂੰ ਨਾ ਕਹਿੰਦੇ ਪਾਣੀ ਲਾ ਕੇ ਦੇਖ ਲਓ ਵੀ ਹਰੀ ਹੋ ਜੂਗੀ।
ਹੂੰ
ਜਿਹੜੀ ਕਣਕ ਮੱਚ ਗਈ, ਸੁੰਡ ਖਾ ਗਿਆ, ਉਹ ਕਿਵੇਂ ਹਰੀ ਹੋਊਗੀ? ਪਹਿਲੀ ਗੱਲ ਤਾਂ।
ਹੂੰ
ਦੂਜੀ ਗੱਲ ਹੁਣ ਆ ਨਸ਼ਿਆਂ ਤੇ ਆ ਗਈ। ਨਸ਼ਿਆਂ ਤੇ ਨੌਜਵਾਨ ਨੇ, ਨੌਜਵਾਨਾਂ ਨੂੰ ਜਿਹੜੇ ਹੁਣ ਪਨੀਰੀ ਖਰਾਬ ਹੋ ਗਈ ਉਸੇ ਤਰ੍ਹਾਂ ਹੀ ਕਣਕ ਦੀ ਤਰ੍ਹਾਂ ਹੀ, ਉਹ ਦੁਬਾਰੇ ਪਨੀਰ ਕਿੱਥੇ ਲੱਗ ਚੱਲੂਗੀ?
ਹੂੰ
ਉਹ ਉਹਦਾ ਮਰਨਗੇ ਇੱਕ ਦਿਨ ਜਿਹੜੇ ਨਸ਼ਿਆਂ ਤੇ ਲੱਗੇ ਹੋਏ ਨੇ।
ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਾਂ ਨਿਰਮਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
Aklia ਹੀ ਹੈ ਜੀ।
ਕੀ ਹਾਲਾਤ ਨੇ ਪਿੰਡ ਦੇ?
ਪਿੰਡ ਦੇ ਹਾਲਾਤ ਖਰਾਬ ਹੀ ਹੈ ਜੀ, ਨਸ਼ੇ ਦੀ ਵਜ੍ਹਾ ਦੇ ਨਾਲ ਜਿਹੜਾ ਚਿੱਟਾ ਮਿਲਦਾ।
ਹੂੰ
ਇਹਦੇ ਨਾਲ ਕਈ ਮੌਤਾਂ ਹੋ ਗਈਆਂ, ਗਿਆਰਾਂ ਬਾਰਾਂ ਮੌਤਾਂ ਹੋ ਚੁੱਕੀਆਂ। ਕੋਈ ਇੱਥੇ ਸੁਣਾ ਸੁਣਦਾ ਨਹੀਂਗਾ।
ਬਾਰ੍ਹਵੀਂ ਲਾਸ਼ ਕਹਿ ਰਿਹਾ ਸੀਰਾ ਇਹ।
ਹਾਂਜੀ,
ਠੀਕ ਹੈ। ਜਿਹੜੇ ਲੋਕ ਵੇਚਣ ਵਾਲੇ ਐ ਉਹ ਬਾਹਰੋਂ ਆਉਂਦੇ ਨੇ ਜਾਂ ਇੱਥੋਂ ਦੇ ਆਲੇ ਦੁਆਲੇ ਬੈਠੇ ਨੇ ਕਿਤੇ?
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਜੀ ਕਿੱਥੋਂ ਲਿਆਉਂਦੇ ਆ, ਕਿੱਥੋਂ ਆਉਂਦਾਗਾ। ਇਹ ਪਿੰਡ 'ਚੋਂ ਵੀ ਹੋ ਸਕਦੇ ਤੇ ਬਾਹਰੋਂ ਵੀ ਹੋ ਸਕਦੇ ਆ।
ਬਾਪੂ ਜੀ, ਕੀ ਨਾਮ ਤੁਹਾਡਾ?
ਬੁੱਗਰ ਸਿੰਘ ਆ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿੰਦਾ ਉਹਨਾਂ ਵੀ ਨਸ਼ਾ ਬਿਲਕੁਲ ਵਿਕਾਉਂਦੇ ਆ, ਬੰਦੇ ਵਿਕਾਉਂਦੇ ਆ। ਸਾਡੇ ਸਾਹ ਤੇ ਇਕੱਠ ਹੋਇਆ, ਉਹ ਨਸ਼ਾ ਵਿਕਾਉਂਦਾ ਸੀ, ਡੇਰੇ ਨੂੰ ਜਿੰਦਾ ਲੱਗਿਆ ਪਿਆ।
ਹੂੰ
ਧਰਮਾਂ ਨੂੰ ਜਿੰਦੇ ਲੱਗੇ ਸੀ ਪੈਸੇ ਕਿੱਥੋਂ।
ਹੂੰ
ਦੀਵਾ ਲਾਉਣ ਜਿੰਨੀਆਂ ਬੁੜੀਆਂ ਜਾ ਕੇ ਦੇਖ ਲਓ, ਸਾਡਾ ਹਾਲ ਤਾਂ ਫੇਰ ਵੀ ਨਹੀਂ ਹੋਇਆ।
ਹੂੰ
ਅਸੀਂ ਤਾਂ ਨਹੀਂ ਵਿਕਾਉਂਦੇ ਹਾਂ, ਸਾਹ ਨੂੰ ਕਹੇ ਵੀ ਕਿਉਂ ਨਾ ਹੈ।
ਜੀ।
ਹੁਣ ਇਹ ਕਹਿੰਦੇ ਨੇ ਦੋ ਕੁੜੀਆਂ ਮਰ ਗਈਆਂ ਉਹਦੇ, ਉਹ ਤਾਂ ਭਾਵੇਂ ਕਿਸੇ ਨੂੰ ਮਾਰੀ ਹੋਵੇ, ਦੁਬਾਰੇ ਆ ਕੇ ਉਹਨੇ ਮਰਵਾ ਦੂ ਫੇਰ। ਇਹ ਪਿੰਡ 'ਚ ਵੜ ਗਿਆ ਜੀ।
ਹੂੰ
ਆਏ ਨਹੀਂ ਪਤਾ ਕਿੰਨੇ ਕੁ ਮਰਵਾ ਦੇ। ਜਦੋਂ ਅਸੀਂ ਉਹਨੂੰ ਕਹਿੰਦੇ ਫੜੋ, ਉਹਨੂੰ ਫੜਦਾ ਤਾਂ ਕੋਈ ਨਹੀਂ।
ਹੂੰ
ਹਜੇ ਕੇਸ ਚੱਲੀ ਜਾਂਦਾ ਤੇ ਦੀਵਾ ਬੱਤੀ ਮਹੀਨੇ ਉੱਠਦੇ ਲੋਕ ਇਹਨਾਂ ਨੂੰ ਮੰਨਦੇ ਆ, ਮੰਨਦਾ ਕਰਦਾ ਤੂੰ ਵੀ ਕਿਸੇ ਨੂੰ ਮੰਨਦਾ ਹੋਏਗਾ।
ਜੀ ਜੀ।
ਜਾ ਕੇ ਜਿੰਦਾ ਹੀ ਲੱਗ ਰਿਹਾ ਡੇਰਾ ਹੈ।
ਹੂੰ
ਅਸੀਂ ਜੋਰ ਲਾਠੇ ਨੂੰ ਫੜੋ, ਪੁਲਿਸ ਨੂੰ ਕਹਿੰਦੇ ਫੜ ਲਓ, ਉਦੋਂ ਕੀ ਡਰ ਲੱਗਦਾ ਯਾਰ।
ਜਵਾਨ ਪੁੱਤ ਦੀ ਲਾਸ਼ ਸੜਕ ਤੇ ਪਈ ਹੈ, ਦੋ ਭੈਣਾਂ ਬੈਠੀਆਂ ਨੇ, ਮਾਂ ਬੈਠੀ ਹੈ।
ਹਾਂ ਪਈ ਹੈ, ਮਰ ਗਿਆ ਦੋ ਪੁੱਤ। ਅਸੀਂ ਬਿਲ ਕੇ ਸਾਰਾ ਪਿੰਡ ਆ ਸਾਰੇ ਲੋਕਾਂ ਨੂੰ ਪੁੱਛ ਲਾ।
ਹੂੰ
ਤੇ ਡੇਰੇ ਦਾ ਜਿੰਦਾ ਲਾਤਾ, ਉਹ ਨਹੀਂ ਫੜੇ ਕਿਸੇ ਨੇ।
ਹੂੰ
ਆ ਦੇਖ ਲਓ ਜਾ ਕੇ, ਹਜੇ ਲੱਗਿਆ ਪਿਆ ਜਿੱਥੇ ਕਿਸੇ ਨੇ ਮੱਥਾ ਵੀ ਟੇਕਣਾ ਮੰਨਣ ਵਾਲੀ ਚੀਜ਼ ਸੀ।
ਜੀ।
ਇਹ ਸਰਕਾਰ ਸਾਂਭ ਨਹੀਂ ਸਕਦੀ ਇਹਨੂੰ।
ਇਹਦਾ ਜੀ ਇਹਨਾਂ ਦਾ ਹੁਣ ਮਾਵਾਂ ਧੀਆਂ ਦਾ ਬਹੁਤ ਰੋ ਰੋ ਕੇ ਮੰਦਾ ਹਾਲ ਹੀ ਹੈ, ਜਦੋਂ ਘਰ ਤੇ ਸਹਾਰਾ ਹੀ ਨਹੀਂ ਰਿਹਾ ਕੋਈ। ਪਹਿਲਾਂ ਇਹਨਾਂ ਦੇ ਪਿਤਾ ਦੀ ਡੈਥ ਹੋ ਗਈ।
ਤੁਸੀਂ ਸੁਣਿਆ ਮਾਂ ਸੁਖਪਾਲ ਕੌਰ ਨੂੰ, ਜਵਾਨ ਪੁੱਤ ਦੀ ਲਾਸ਼ ਲਈ ਆਪਣੀਆਂ ਦੋ ਕੁਆਰੀਆਂ ਧੀਆਂ ਨੂੰ ਲੈ ਕੇ ਰੋਡ ਦੇ ਉੱਤੇ ਬੈਠੀ ਹੈ। Aklia ਤੇ ਹੋਰਾਂ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਦੇ ਲੋਕ ਇੱਥੇ ਇਨਸਾਫ ਦੀ ਮੰਗ ਕਰ ਰਹੇ ਨੇ। ਇਹ ਗੁਰਪ੍ਰੀਤ ਇੱਕ ਨਹੀਂ, ਜੇ ਕਾਫਲਾ ਅੱਜ ਲੋਕ ਇਕੱਠੇ ਨਾ ਹੋਏ ਤਾਂ ਇਹ ਗੁਰਪ੍ਰੀਤ ਹੋਰ ਪਤਾ ਨਹੀਂ ਕਿੰਨੇ ਗੁਰਪ੍ਰੀਤ ਹੋਣਗੇ। ਜਿਹੜੇ ਪਿੰਡਾਂ ਦੇ ਵਿੱਚ ਅਜੇ ਵੀ ਮੈਂ ਪਹਿਲਾਂ ਹੀ ਕਿਹਾ ਕਿ ਅਸੀਂ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਕੋਈ ਜਵਾਨ ਪੁੱਤ ਦੀ ਲਾਸ਼ ਸੇਵਾ ਤੱਕ ਛੱਡ ਕੇ ਆ ਜਾਂਦੇ ਹਾਂ।
ਪਰਵਿੰਦਰ ਸਿੰਘ ਝੋਟੇ ਵੱਲੋਂ, ਸੀਰੇ ਵੱਲੋਂ ਤੇ ਹੋਰ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ਿਆਂ ਦੇ ਮੁੱਦੇ ਤੇ ਬੋਲਦੇ ਨੇ, ਜਿਹੜੇ ਪੰਜਾਬ ਦੇ ਧੀਆਂ ਪੁੱਤ ਬਚਾਉਣ ਦੇ ਰਾਹ ਤੁਰੇ ਹੋਏ ਨੇ, ਇਕੱਲੇ ਪਰਵਿੰਦਰ ਹੋਰੀ ਕੀ ਕਰਨਗੇ? ਸਾਨੂੰ ਲੋਕਾਂ ਨੂੰ ਉੱਠਣਾ ਪੈਣਾ ਹੈ, ਸਮੇਂ ਦੀ ਹੁਕਮਰਾਨ ਨੂੰ। ਇਹਨਾਂ ਧੀਆਂ ਦਾ ਕੀ ਦੋਸ਼ ਹੈ, ਇਹਨਾਂ ਭੈਣਾਂ ਦਾ ਕੀ ਦੋਸ਼ ਹੈ, ਜਿਹੜੀਆਂ ਭੈਣਾਂ ਨੂੰ ਇੱਕ ਉਮੀਦ ਸੀ ਕਿ ਗੁਰਪ੍ਰੀਤ ਸਾਡਾ ਸਹਾਰਾ ਬਣੂਗਾ, ਪਿਓ ਚੱਲ ਵਸਿਆ। ਉਹਨਾਂ ਦੀ ਮੁੱਖ ਮੰਗ ਹੈ ਕਿ ਦਸ ਲੱਖ ਰੁਪਏ ਕਿਸੇ ਵੀ ਭੈਣ ਨੂੰ ਜੋ ਐਜੂਕੇਟਰ ਨੇ, ਇਹਨਾਂ ਹਾਲਾਤਾਂ ਦੇ ਵਿੱਚ, ਮਾੜੇ ਹਾਲਾਤਾਂ ਦੇ ਵਿੱਚ ਬੀਐਸਸੀ ਨਾਨ ਮੈਡੀਕਲ ਦੀ ਪੜ੍ਹਾਈ ਕਰ ਜਾਣਾ, ਗ੍ਰੈਜੂਏਸ਼ਨ ਕਰਕੇ ਪੀਜੀਡੀਸੀਏ ਦੀ ਪੜ੍ਹਾਈ ਕਰ ਜਾਣਾ, ਜਦੋਂ ਘਰੇ ਰੋਟੀ ਦਾ ਸੰਸਾ ਹੋਵੇ ਤਾਂ ਇਹਨਾਂ ਹਾਲਾਤਾਂ 'ਚ ਪੜ੍ਹ ਜਾਣਾ ਇੰਨਾ ਸੌਖਾ ਨਹੀਂ ਹੁੰਦਾ। ਉਮੀਦ ਕਰਦੇ ਹਾਂ ਕਿ ਉਹ ਪੰਜਾਬ ਦਾ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਬਾਨਵੇਂ ਸੀਟਾਂ ਦੇ ਕੇ ਇਸ ਬਦਲਾਅ ਵਾਲੀ ਸਰਕਾਰ ਲੈ ਕੇ ਉ- ਉਮੀਦ ਜਤਾਈ ਸੀ ਕਿ ਹੁਣ ਰੰਗਲਾ ਪੰਜਾਬ ਬਣੂਗਾ, ਅੱਜ ਰੰਗਲੇ ਪੰਜਾਬ ਦੇ ਵਾਰਿਸ ਸੜਕ ਤੇ ਬੈਠੇ ਹੋਏ ਆਪਣੇ ਜਵਾਨ ਪੁੱਤ ਦੀ ਲਾਸ਼ ਦਾ ਇਨਸਾਫ ਮੰਗ ਰਹੇ ਨੇ। ਜੁੜੇ ਰਹੋ sirlekh ਦੇ ਨਾਲ।